ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 23ਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 23ਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਇਸ ਭਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਤੋਂ ਬਾਅਦ ਮਾਤਾ ਸੁਲੱਖਣੀ ਜੀ ਨਾਲ ਤਲਵੰਡੀ ਜਾਣਾ, ਰਾਏ ਬੁਲਾਰ, ਪੰਡਤ ਹਰਦਿਆਲ, ਗੋਪਾਲ ਪਾਂਧਾ, ਵੈਦ ਹਰੀਦਾਸ, ਮੌਲਾਨਾ ਨੂਰਦੀਨ ਅਤੇ ਆਪਣੇ ਬਚਪਨ ਦੇ ਦੋਸਤਾਂ ਨੂੰ ਮਿਲਣ ਬਾਰੇ ਜ਼ਿਕਰ ਹੈ।
ਇਸ ਭਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਤੋਂ ਬਾਅਦ ਮਾਤਾ ਸੁਲੱਖਣੀ ਜੀ ਨਾਲ ਤਲਵੰਡੀ ਜਾਣਾ, ਰਾਏ ਬੁਲਾਰ, ਪੰਡਤ ਹਰਦਿਆਲ, ਗੋਪਾਲ ਪਾਂਧਾ, ਵੈਦ ਹਰੀਦਾਸ, ਮੌਲਾਨਾ ਨੂਰਦੀਨ ਅਤੇ ਆਪਣੇ ਬਚਪਨ ਦੇ ਦੋਸਤਾਂ ਨੂੰ ਮਿਲਣ ਬਾਰੇ ਜ਼ਿਕਰ ਹੈ।
ਇਸ ਤੋਂ ਬਾਅਦ ਸਾਰਿਆਂ ਨੇ ਤਲਵੰਡੀ ਜਾਣ ਦੀ ਤਿਆਰੀ ਕਰ ਲਈ।
ਇਸ ਤੋਂ ਬਾਅਦ ਸਾਰਿਆਂ ਨੇ ਤਲਵੰਡੀ ਜਾਣ ਦੀ ਤਿਆਰੀ ਕਰ ਲਈ।
ਸਾਰੀ ਹੀ ਬਰਾਤ ਹੁਣ ਤਲਵੰਡੀ ਵੱਲ ਤੁਰ ਪਈ ਹੈ।
ਸਾਰੀ ਹੀ ਬਰਾਤ ਹੁਣ ਤਲਵੰਡੀ ਵੱਲ ਤੁਰ ਪਈ ਹੈ।
ਹੁਣ ਭਾਈ ਬਾਲਾ ਸੋਚਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਤਲਵੰਡੀ ਚਲੇ ਗਏ ਹਨ, ਮੈਂ ਹੁਣ ਮੋਦੀਖਾਨੇ ਦੀ ਕਾਰ ਸੰਭਾਲਾਂਗਾ।
ਹੁਣ ਭਾਈ ਬਾਲਾ ਸੋਚਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਤਲਵੰਡੀ ਚਲੇ ਗਏ ਹਨ, ਮੈਂ ਹੁਣ ਮੋਦੀਖਾਨੇ ਦੀ ਕਾਰ ਸੰਭਾਲਾਂਗਾ।
ਜੋ ਵਸਤਾਂ ਦੌਲਤ ਖਾਂ ਲੋਧੀ ਚਾਹੁੰਦਾ ਸੀ, ਮੈਂ ਉਸ ਨੂੰ ਦੇਈ ਜਾ ਰਿਹਾ ਸੀ।
ਜੋ ਵਸਤਾਂ ਦੌਲਤ ਖਾਂ ਲੋਧੀ ਚਾਹੁੰਦਾ ਸੀ, ਮੈਂ ਉਸ ਨੂੰ ਦੇਈ ਜਾ ਰਿਹਾ ਸੀ।
ਭਾਈ ਬਾਲਾ ਕਹਿੰਦਾ ਹੈ ਕਿ ਮੋਦੀਖਾਨੇ ਵਿੱਚ ਕਿਸੇ ਵੀ ਵਸਤੂ ਦਾ ਘਾਟਾ ਨਹੀਂ ਸੀ।
ਭਾਈ ਬਾਲਾ ਕਹਿੰਦਾ ਹੈ ਕਿ ਮੋਦੀਖਾਨੇ ਵਿੱਚ ਕਿਸੇ ਵੀ ਵਸਤੂ ਦਾ ਘਾਟਾ ਨਹੀਂ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪ ਹੀ ਮੈਨੂੰ ਮੋਦੀਖਾਨੇ ਵਿੱਚ ਬਿਠਾਇਆ ਅਤੇ ਆਪ ਹੀ ਸਾਰੇ ਕੰਮ ਕਰਦੇ ਰਹੇ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪ ਹੀ ਮੈਨੂੰ ਮੋਦੀਖਾਨੇ ਵਿੱਚ ਬਿਠਾਇਆ ਅਤੇ ਆਪ ਹੀ ਸਾਰੇ ਕੰਮ ਕਰਦੇ ਰਹੇ।
ਇਸ ਤਰ੍ਹਾਂ ਇਹ ਸਮਾਂ ਮੈਂ ਸੁੱਖਾਂ ਦੇ ਨਾਲ ਬਿਤਾਇਆ।
ਇਸ ਤਰ੍ਹਾਂ ਇਹ ਸਮਾਂ ਮੈਂ ਸੁੱਖਾਂ ਦੇ ਨਾਲ ਬਿਤਾਇਆ।
ਫਿਰ ਭਾਈ ਬਾਲਾ ਜੀ ਕਹਿੰਦੇ ਹਨ ਕਿ ਹੇ ਗੁਰੂ
ਫਿਰ ਭਾਈ ਬਾਲਾ ਜੀ ਕਹਿੰਦੇ ਹਨ ਕਿ ਹੇ ਗੁਰੂ ਜੀ, ਹੇ ਗੁਰੂ ਅੰਗਦ ਦੇਵ ਜੀ, ਮੈਂ ਤਾਂ ਤਲਵੰਡੀ ਨਹੀਂ ਗਿਆ ਸੀ, ਇਸ ਕਰਕੇ ਮੈਨੂੰ ਨਹੀਂ ਪਤਾ ਕਿ ਉੱਥੇ ਕੀ ਹੋਇਆ।
ਗੁਰੂ ਅੰਗਦ ਦੇਵ ਜੀ, ਮੈਂ ਤਾਂ ਤਲਵੰਡੀ ਨਹੀਂ ਗਿਆ ਸੀ, ਇਸ ਕਰਕੇ ਮੈਨੂੰ ਨਹੀਂ ਪਤਾ ਕਿ ਉੱਥੇ ਕੀ ਹੋਇਆ। ਇਸ ਤਰ੍ਹਾਂ ਹੇ ਸੁੱਖਾਂ ਨੂੰ ਦੇਣ ਵਾਲੇ ਸ੍ਰੀ ਗੁਰੂ ਅੰਗਦ ਦੇਵ ਜੀ, ਮੈਂ ਲੋਕਾਂ ਤੋਂ ਗੱਲਾਂ ਸੁਣੀਆਂ ਉਸ ਸਮੇਂ ਦੀਆਂ ਅਤੇ ਜੋ ਮੈਂ ਸੁਣਿਆ ਉਹ ਮੈਂ ਤੁਹਾਨੂੰ ਕਥਾ ਰਾਹੀਂ ਦੱਸ ਰਿਹਾ ਹਾਂ।
ਇਸ ਤਰ੍ਹਾਂ ਹੇ ਸੁੱਖਾਂ ਨੂੰ ਦੇਣ ਵਾਲੇ ਸ੍ਰੀ ਗੁਰੂ ਅੰਗਦ ਦੇਵ ਜੀ, ਮੈਂ ਲੋਕਾਂ ਤੋਂ ਗੱਲਾਂ ਸੁਣੀਆਂ ਉਸ ਸਮੇਂ ਦੀਆਂ ਅਤੇ ਜੋ ਮੈਂ ਸੁਣਿਆ ਉਹ ਮੈਂ ਤੁਹਾਨੂੰ ਕਥਾ ਰਾਹੀਂ ਦੱਸ ਰਿਹਾ ਹਾਂ।
ਇਸ ਤਰ੍ਹਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਤਲਵੰਡੀ ਦੇ ਕੋਲ ਪਹੁੰਚੇ ਤਾਂ ਉੱਚੀ-ਉੱਚੀ ਨਗਾਰੇ ਵਜਾਏ ਗਏ।
ਇਸ ਤਰ੍ਹਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਤਲਵੰਡੀ ਦੇ ਕੋਲ ਪਹੁੰਚੇ ਤਾਂ ਉੱਚੀ-ਉੱਚੀ ਨਗਾਰੇ ਵਜਾਏ ਗਏ।
ਕਵੀ ਸੰਤੋਖ ਸਿੰਘ ਜੀ ਤਲਵੰਡੀ ਸ਼ਹਿਰ ਨੂੰ ਇੱਕ ਸਾਗਰ ਦੀ ਤਰ੍ਹਾਂ ਮੰਨਦੇ ਹਨ ਅਤੇ ਉੱਥੇ ਰਹਿਣ ਵਾਲੇ ਲੋਕ ਪਾਣੀ ਦੀ ਤਰ੍ਹਾਂ ਹਨ।
ਕਵੀ ਸੰਤੋਖ ਸਿੰਘ ਜੀ ਤਲਵੰਡੀ ਸ਼ਹਿਰ ਨੂੰ ਇੱਕ ਸਾਗਰ ਦੀ ਤਰ੍ਹਾਂ ਮੰਨਦੇ ਹਨ ਅਤੇ ਉੱਥੇ ਰਹਿਣ ਵਾਲੇ ਲੋਕ ਪਾਣੀ ਦੀ ਤਰ੍ਹਾਂ ਹਨ।
ਫਿਰ ਸਾਰੇ ਤਲਵੰਡੀ ਦੇ ਲੋਕਾਂ ਨੂੰ ਚਾਅ ਚੜ੍ਹਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਹਨ ਵਿਆਹ ਤੋਂ ਬਾਅਦ।
ਫਿਰ ਸਾਰੇ ਤਲਵੰਡੀ ਦੇ ਲੋਕਾਂ ਨੂੰ ਚਾਅ ਚੜ੍ਹਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਹਨ ਵਿਆਹ ਤੋਂ ਬਾਅਦ।
ਇਸ ਤਰ੍ਹਾਂ ਤਲਵੰਡੀ ਨਗਰ ਦੀਆਂ ਔਰਤਾਂ ਹਾਰ ਸ਼ਿੰਗਾਰ ਕਰਕੇ ਘਰਾਂ ਤੋਂ ਬਾਹਰ ਆਈਆਂ, ਜੋ ਇਸ ਤਰ੍ਹਾਂ ਲੱਗਦੀਆਂ ਸੀ ਜਿਵੇਂ ਸਮੁੰਦਰ ਵਿਚਾਲੇ ਪੋਹ ਮਹੀਨੇ ਦੀ ਅੱਗ ਹੋਵੇ।
ਇਸ ਤਰ੍ਹਾਂ ਤਲਵੰਡੀ ਨਗਰ ਦੀਆਂ ਔਰਤਾਂ ਹਾਰ ਸ਼ਿੰਗਾਰ ਕਰਕੇ ਘਰਾਂ ਤੋਂ ਬਾਹਰ ਆਈਆਂ, ਜੋ ਇਸ ਤਰ੍ਹਾਂ ਲੱਗਦੀਆਂ ਸੀ ਜਿਵੇਂ ਸਮੁੰਦਰ ਵਿਚਾਲੇ ਪੋਹ ਮਹੀਨੇ ਦੀ ਅੱਗ ਹੋਵੇ।
ਉਹਨਾਂ ਸਾਰੀਆਂ ਨੇ ਸੋਨੇ ਦੇ ਗਹਿਣੇ ਪਹਿਨੇ ਹੋਏ ਸੀ ਅਤੇ ਜਦੋਂ ਉਹ ਗਲੀਆਂ ਵਿੱਚ ਚੱਲਦੀਆਂ ਸਨ ਤਾਂ ਚਾਨਣ ਹੋ ਰਿਹਾ ਸੀ।
ਉਹਨਾਂ ਸਾਰੀਆਂ ਨੇ ਸੋਨੇ ਦੇ ਗਹਿਣੇ ਪਹਿਨੇ ਹੋਏ ਸੀ ਅਤੇ ਜਦੋਂ ਉਹ ਗਲੀਆਂ ਵਿੱਚ ਚੱਲਦੀਆਂ ਸਨ ਤਾਂ ਚਾਨਣ ਹੋ ਰਿਹਾ ਸੀ।
ਜਿਸ ਤਰ੍ਹਾਂ ਚੰਦ ਦੀ ਚਾਨਣੀ ਹੁੰਦੀ ਹੈ, ਇਸੇ ਤਰ੍ਹਾਂ ਦਾ ਸੁੰਦਰ ਮਾਹੌਲ ਬਣਿਆ ਹੋਇਆ ਸੀ ਤਲਵੰਡੀ ਦਾ।
ਜਿਸ ਤਰ੍ਹਾਂ ਚੰਦ ਦੀ ਚਾਨਣੀ ਹੁੰਦੀ ਹੈ, ਇਸੇ ਤਰ੍ਹਾਂ ਦਾ ਸੁੰਦਰ ਮਾਹੌਲ ਬਣਿਆ ਹੋਇਆ ਸੀ ਤਲਵੰਡੀ ਦਾ।
ਤਾਰੇ ਝਾਂਜੀਆਂ ਦੀ ਤਰ੍ਹਾਂ ਚਮਕ ਰਹੇ ਸੀ।
ਤਾਰੇ ਝਾਂਜੀਆਂ ਦੀ ਤਰ੍ਹਾਂ ਚਮਕ ਰਹੇ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁੰਦਰ ਬਚਨ ਅੰਮ੍ਰਿਤ ਵਰਗੇ ਹਨ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁੰਦਰ ਬਚਨ ਅੰਮ੍ਰਿਤ ਵਰਗੇ ਹਨ।
ਉਹ ਚੰਦਰਮਾ ਵਾਂਗ ਸਨ ਅਤੇ ਇਸ ਤਰ੍ਹਾਂ ਸਾਰਿਆਂ ਦੇ ਮਨ ਦੀ ਇੱਛਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁੰਦਰ ਚਿਹਰੇ ਦੇ ਦਰਸ਼ਨ ਕਰੀਏ।
ਉਹ ਚੰਦਰਮਾ ਵਾਂਗ ਸਨ ਅਤੇ ਇਸ ਤਰ੍ਹਾਂ ਸਾਰਿਆਂ ਦੇ ਮਨ ਦੀ ਇੱਛਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁੰਦਰ ਚਿਹਰੇ ਦੇ ਦਰਸ਼ਨ ਕਰੀਏ।
ਸਾਰੇ ਆਦਮੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਆਉਂਦੇ ਹਨ।
ਸਾਰੇ ਆਦਮੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਆਉਂਦੇ ਹਨ।
ਸਾਰੇ ਲੋਕ ਇਕੱਠੇ ਹੋ ਕੇ ਆ ਗਏ ਉੱਥੇ ਅਤੇ ਉਹ ਸਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬਰਾਤ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹਨ।
ਸਾਰੇ ਲੋਕ ਇਕੱਠੇ ਹੋ ਕੇ ਆ ਗਏ ਉੱਥੇ ਅਤੇ ਉਹ ਸਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬਰਾਤ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹਨ।
ਗੁਰੂ ਜੀ ਨੂੰ ਸਾਰੇ ਹੀ ਚਕੋਰ ਦੀ ਤਰ੍ਹਾਂ ਦੇਖ ਰਹੇ ਸੀ।
ਗੁਰੂ ਜੀ ਨੂੰ ਸਾਰੇ ਹੀ ਚਕੋਰ ਦੀ ਤਰ੍ਹਾਂ ਦੇਖ ਰਹੇ ਸੀ।
ਗੁਰੂ ਜੀ ਤਲਵੰਡੀ ਵਿਖੇ ਬਹੁਤ ਸਮੇਂ ਬਾਅਦ ਆਏ ਸੀ, ਜਿਸ ਕਰਕੇ ਸਾਰਿਆਂ ਦੇ ਮਨ ਵਿੱਚ ਉਹਨਾਂ ਨੂੰ ਮਿਲਣ ਦੀ ਤਾਂਘ ਸੀ।
ਗੁਰੂ ਜੀ ਤਲਵੰਡੀ ਵਿਖੇ ਬਹੁਤ ਸਮੇਂ ਬਾਅਦ ਆਏ ਸੀ, ਜਿਸ ਕਰਕੇ ਸਾਰਿਆਂ ਦੇ ਮਨ ਵਿੱਚ ਉਹਨਾਂ ਨੂੰ ਮਿਲਣ ਦੀ ਤਾਂਘ ਸੀ।
ਸਾਰੀ ਬਰਾਤ ਹੁਣ ਤਲਵੰਡੀ ਦੇ ਬਿਲਕੁਲ ਨੇੜੇ ਆ ਗਈ ਸੀ।
ਸਾਰੀ ਬਰਾਤ ਹੁਣ ਤਲਵੰਡੀ ਦੇ ਬਿਲਕੁਲ ਨੇੜੇ ਆ ਗਈ ਸੀ।
ਤਲਵੰਡੀ ਨਗਰ ਦੇ ਆਲੇ-ਦੁਆਲੇ ਇੱਕ ਕੰਧ ਬਣੀ ਹੋਈ ਸੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਗੇਟ ਰਾਹੀਂ ਤਲਵੰਡੀ ਨਗਰ ਵਿੱਚ ਪ੍ਰਵੇਸ਼ ਕਰ ਗਏ।
ਤਲਵੰਡੀ ਨਗਰ ਦੇ ਆਲੇ-ਦੁਆਲੇ ਇੱਕ ਕੰਧ ਬਣੀ ਹੋਈ ਸੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਗੇਟ ਰਾਹੀਂ ਤਲਵੰਡੀ ਨਗਰ ਵਿੱਚ ਪ੍ਰਵੇਸ਼ ਕਰ ਗਏ।
ਗੁਰੂ ਜੀ ਸਾਰੀ ਬਰਾਤ ਦੇ ਨਾਲ ਨਗਰ ਦੀਆਂ ਗਲੀਆਂ ਵਿੱਚੋਂ ਦੀ ਹੋ ਕੇ ਜਾ ਰਹੇ ਸੀ।
ਗੁਰੂ ਜੀ ਸਾਰੀ ਬਰਾਤ ਦੇ ਨਾਲ ਨਗਰ ਦੀਆਂ ਗਲੀਆਂ ਵਿੱਚੋਂ ਦੀ ਹੋ ਕੇ ਜਾ ਰਹੇ ਸੀ।
ਜਦੋਂ ਉਹਨਾਂ ਨੇ ਨਗਰ ਵਿੱਚ ਪ੍ਰਵੇਸ਼ ਕੀਤਾ ਤਾਂ ਧਨ ਦੀ ਵਰਖਾ ਹੋਣੀ ਸ਼ੁਰੂ ਹੋ ਗਈ।
ਜਦੋਂ ਉਹਨਾਂ ਨੇ ਨਗਰ ਵਿੱਚ ਪ੍ਰਵੇਸ਼ ਕੀਤਾ ਤਾਂ ਧਨ ਦੀ ਵਰਖਾ ਹੋਣੀ ਸ਼ੁਰੂ ਹੋ ਗਈ।
ਇਸ ਤਰ੍ਹਾਂ ਸਾਰੇ ਹੀ ਮਰਦ ਔਰਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਕਰ ਰਹੇ ਸੀ ਕਿ ਬਹੁਤ ਸੋਹਣਾ ਵਿਆਹ ਸੰਪੂਰਨ ਹੋਇਆ ਹੈ।
ਇਸ ਤਰ੍ਹਾਂ ਸਾਰੇ ਹੀ ਮਰਦ ਔਰਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਕਰ ਰਹੇ ਸੀ ਕਿ ਬਹੁਤ ਸੋਹਣਾ ਵਿਆਹ ਸੰਪੂਰਨ ਹੋਇਆ ਹੈ।
ਇਸ ਤਰ੍ਹਾਂ ਸਾਰੇ ਹੀ ਆਪਣੇ ਘਰਾਂ ਨੂੰ ਛੱਡ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਗਏ।
ਇਸ ਤਰ੍ਹਾਂ ਸਾਰੇ ਹੀ ਆਪਣੇ ਘਰਾਂ ਨੂੰ ਛੱਡ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਗਏ।
ਉਹ ਸਾਰੇ ਹੀ ਵਧਾਈਆਂ ਦੇ ਰਹੇ ਸੀ ਅਤੇ ਖੁਸ਼ੀਆਂ ਮਨਾ ਰਹੇ ਸੀ।
ਉਹ ਸਾਰੇ ਹੀ ਵਧਾਈਆਂ ਦੇ ਰਹੇ ਸੀ ਅਤੇ ਖੁਸ਼ੀਆਂ ਮਨਾ ਰਹੇ ਸੀ।
ਇਸ ਤਰ੍ਹਾਂ ਮਾਤਾ ਤ੍ਰਿਪਤਾ ਜੀ ਨੂੰ ਵੀ ਬਹੁਤ ਖੁਸ਼ੀ ਹੋਈ ਜਦੋਂ ਉਹਨਾਂ ਨੇ ਸੁਣਿਆ ਕਿ ਬਰਾਤ ਆ ਗਈ ਹੈ।
ਇਸ ਤਰ੍ਹਾਂ ਮਾਤਾ ਤ੍ਰਿਪਤਾ ਜੀ ਨੂੰ ਵੀ ਬਹੁਤ ਖੁਸ਼ੀ ਹੋਈ ਜਦੋਂ ਉਹਨਾਂ ਨੇ ਸੁਣਿਆ ਕਿ ਬਰਾਤ ਆ ਗਈ ਹੈ।
ਮਾਤਾ ਜੀ ਦੀਆਂ ਆਪਣੇ ਪੁੱਤਰ ਨਾਨਕ ਅਤੇ ਨੂੰਹ ਨੂੰ ਵੇਖਣ ਲਈ ਅੱਖਾਂ ਤਰਸ ਰਹੀਆਂ ਸੀ।
ਮਾਤਾ ਜੀ ਦੀਆਂ ਆਪਣੇ ਪੁੱਤਰ ਨਾਨਕ ਅਤੇ ਨੂੰਹ ਨੂੰ ਵੇਖਣ ਲਈ ਅੱਖਾਂ ਤਰਸ ਰਹੀਆਂ ਸੀ।
ਮਾਤਾ ਤ੍ਰਿਪਤਾ ਜੀ ਨੇ ਵੀ ਬਹੁਤ ਸਾਰਾ ਧਨ ਵੰਡਿਆ ਲੋਕਾਂ ਵਿੱਚ।
ਮਾਤਾ ਤ੍ਰਿਪਤਾ ਜੀ ਨੇ ਵੀ ਸਾਰਾ ਧਨ ਵੰਡਿਆ ਲੋਕਾਂ ਵਿੱਚ।
ਫੇਰ ਮਾਤਾ ਤ੍ਰਿਪਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਉੱਪਰੋਂ ਪਾਣੀ ਵਾਰਿਆ ਵਾਰ-ਵਾਰ।
ਫੇਰ ਮਾਤਾ ਤ੍ਰਿਪਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਉੱਪਰੋਂ ਪਾਣੀ ਵਾਰਿਆ ਵਾਰ-ਵਾਰ।
ਇਸ ਤਰ੍ਹਾਂ ਮਾਤਾ ਜੀ ਜੋੜੀ ਉੱਪਰੋਂ ਵਾਰੇ-ਵਾਰੇ ਜਾ ਰਹੇ ਸੀ।
ਇਸ ਤਰ੍ਹਾਂ ਮਾਤਾ ਜੀ ਜੋੜੀ ਉੱਪਰੋਂ ਵਾਰੇ-ਵਾਰੇ ਜਾ ਰਹੇ ਸੀ।
ਉਹਨਾਂ ਨੇ ਆਪਣੀ ਕੁਲ ਦੀ ਸਾਰੀ ਰੀਤੀ ਪੂਰੀ ਕੀਤੀ।
ਉਹਨਾਂ ਨੇ ਆਪਣੀ ਕੁਲ ਦੀ ਸਾਰੀ ਰੀਤੀ ਪੂਰੀ ਕੀਤੀ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਮੈਂ ਬਲਿਹਾਰੇ ਜਾਂਦੀ ਹਾਂ, ਜੋ ਮੇਰੇ ਘਰ ਵਿੱਚ ਨਾਨਕ ਵਰਗਾ ਪੁੱਤਰ ਪੈਦਾ ਹੋਇਆ ਹੈ, ਜਿਸ ਨੇ ਸਾਡੀਆਂ 21 ਕੁਲਾਂ ਤਾਰ ਦੇਣੀਆਂ ਹਨ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਮੈਂ ਬਲਿਹਾਰੇ ਜਾਂਦੀ ਹਾਂ, ਜੋ ਮੇਰੇ ਘਰ ਵਿੱਚ ਨਾਨਕ ਵਰਗਾ ਪੁੱਤਰ ਪੈਦਾ ਹੋਇਆ ਹੈ, ਜਿਸ ਨੇ ਸਾਡੀਆਂ 21 ਕੁਲਾਂ ਤਾਰ ਦੇਣੀਆਂ ਹਨ।
ਇਸ ਤੋਂ ਬਾਅਦ ਮਾਤਾ ਸੁਲੱਖਣੀ ਜੀ ਆਪਣੀ ਸੱਸ ਮਾਤਾ ਤ੍ਰਿਪਤਾ ਜੀ ਨੂੰ ਮਿਲੇ ਅਤੇ ਉਹਨਾਂ ਨੇ ਮਾਤਾ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ।
ਇਸ ਤੋਂ ਬਾਅਦ ਮਾਤਾ ਸੁਲੱਖਣੀ ਜੀ ਆਪਣੀ ਸੱਸ ਮਾਤਾ ਤ੍ਰਿਪਤਾ ਜੀ ਨੂੰ ਮਿਲੇ ਅਤੇ ਉਹਨਾਂ ਨੇ ਮਾਤਾ ਜੀ ਦੇ ਚਰਨਾਂ ਉੱਪਰ ਮੱਥਾ
ਮਾਤਾ ਤ੍ਰਿਪਤਾ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਅਸੀਸ ਦੇ ਕੇ ਉਠਾ ਕੇ ਆਪਣੇ ਕਲਾਵੇ ਵਿੱਚ ਲੈ ਲਿਆ।
ਮਾਤਾ ਤ੍ਰਿਪਤਾ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਅਸੀਸ ਦੇ ਕੇ ਉਠਾ ਕੇ ਆਪਣੇ ਕਲਾਵੇ ਵਿੱਚ ਲੈ ਲਿਆ।
ਮਾਤਾ ਤ੍ਰਿਪਤਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਚੰਦਰਮਾ ਵਰਗਾ ਮੁਖੜਾ ਦੇਖ ਕੇ ਉਹ ਅਸ਼-ਅਸ਼ ਕਰ ਉੱਠੇ।
ਮਾਤਾ ਤ੍ਰਿਪਤਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਚੰਦਰਮਾ ਵਰਗਾ ਮੁਖੜਾ ਦੇਖ ਕੇ ਉਹ ਅਸ਼-ਅਸ਼ ਕਰ ਉੱਠੇ।
ਇਸ ਤਰ੍ਹਾਂ ਬੇਦੀ ਕੁਲ ਦੀਆਂ ਜਿੰਨੀਆਂ ਵੀ ਨੂੰਹਾਂ ਸਨ, ਸਾਰੀਆਂ ਹੀ ਇਕੱਠੀਆਂ ਹੋ ਗਈਆਂ।
ਇਸ ਤਰ੍ਹਾਂ ਬੇਦੀ ਕੁਲ ਦੀਆਂ ਜਿੰਨੀਆਂ ਵੀ ਨੂੰਹਾਂ ਸਨ, ਸਾਰੀਆਂ ਹੀ ਇਕੱਠੀਆਂ ਹੋ ਗਈਆਂ।
ਸਾਰੀਆਂ ਹੀ ਮਾਤਾ ਸੁਲੱਖਣੀ ਜੀ ਨੂੰ ਦੇਖ ਕੇ ਖੁਸ਼ ਹੋ ਰਹੀਆਂ ਸਨ।
ਸਾਰੀਆਂ ਹੀ ਮਾਤਾ ਸੁਲੱਖਣੀ ਜੀ ਨੂੰ ਦੇਖ ਕੇ ਖੁਸ਼ ਹੋ ਰਹੀਆਂ ਸਨ।
ਫਿਰ ਉਹ ਜਾ ਕੇ ਮਾਤਾ ਤ੍ਰਿਪਤਾ ਜੀ ਨੂੰ ਵਧਾਈਆਂ ਦਿੰਦੀਆਂ ਹਨ।
ਫਿਰ ਉਹ ਜਾ ਕੇ ਮਾਤਾ ਤ੍ਰਿਪਤਾ ਜੀ ਨੂੰ ਵਧਾਈਆਂ ਦਿੰਦੀਆਂ ਹਨ।
ਮਾਤਾ ਜੀ ਵਧਾਈਆਂ ਲੈ ਕੇ ਬਹੁਤ ਖੁਸ਼ ਹੋ ਰਹੇ ਸੀ।
ਮਾਤਾ ਜੀ ਵਧਾਈਆਂ ਲੈ ਕੇ ਬਹੁਤ ਖੁਸ਼ ਹੋ ਰਹੇ ਸੀ।
ਅੱਜ ਉਹਨਾਂ ਤੋਂ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ।
ਅੱਜ ਉਹਨਾਂ ਤੋਂ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ।
ਇਸ ਤਰ੍ਹਾਂ ਮਾਤਾ ਜੀ ਆਪਣੇ ਪੁੱਤਰ ਅਤੇ ਨੂੰਹ ਦੇ ਕੋਲ ਬੈਠ ਗਏ ਅਤੇ ਉਹ ਜੋੜੀ ਉੱਪਰੋਂ ਲੂਣ ਵਾਰਦੇ ਹਨ ਕਿ ਕਿਧਰੇ ਨਜ਼ਰ ਨਾ ਲੱਗ ਜਾਵੇ।
ਇਸ ਤਰ੍ਹਾਂ ਮਾਤਾ ਜੀ ਆਪਣੇ ਪੁੱਤਰ ਅਤੇ ਨੂੰਹ ਦੇ ਕੋਲ ਬੈਠ ਗਏ ਅਤੇ ਉਹ ਜੋੜੀ ਉੱਪਰੋਂ ਲੂਣ ਵਾਰਦੇ ਹਨ ਕਿ ਕਿਧਰੇ ਨਜ਼ਰ ਨਾ ਲੱਗ ਜਾਵੇ।
ਇਸ ਤਰ੍ਹਾਂ ਮਾਤਾ ਜੀ ਘਾਹ ਤੋੜ-ਤੋੜ ਕੇ ਨਜ਼ਰ ਉਤਾਰ ਰਹੇ ਸੀ ਅਤੇ ਫੇਰ ਘਾਹ ਜੋੜੀ ਦੇ ਪਿੱਛੇ ਸੁੱਟ ਦਿੱਤਾ।
ਇਸ ਤਰ੍ਹਾਂ ਮਾਤਾ ਜੀ ਘਾਹ ਤੋੜ-ਤੋੜ ਕੇ ਨਜ਼ਰ ਉਤਾਰ ਰਹੇ ਸੀ ਅਤੇ ਫੇਰ ਘਾਹ ਜੋੜੀ ਦੇ ਪਿੱਛੇ ਸੁੱਟ ਦਿੱਤਾ।
ਫਿਰ ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਘਰ ਤੋਂ ਬਾਹਰ ਆ ਗਏ ਅਤੇ ਉਹ ਬਹੁਤ ਪ੍ਰੇਮ ਨਾਲ ਸਾਰਿਆਂ ਨੂੰ ਮਿਲੇ ਅਤੇ ਸਾਰਿਆਂ ਦਾ ਹੀ ਆਦਰ ਸਤਿਕਾਰ ਕੀਤਾ ਉਹਨਾਂ ਨੇ।
ਫਿਰ ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਘਰ ਤੋਂ ਬਾਹਰ ਆ ਗਏ ਅਤੇ ਉਹ ਬਹੁਤ ਪ੍ਰੇਮ ਨਾਲ ਸਾਰਿਆਂ ਨੂੰ ਮਿਲੇ ਅਤੇ ਸਾਰਿਆਂ ਦਾ ਹੀ ਆਦਰ ਸਤਿਕਾਰ ਕੀਤਾ ਉਹਨਾਂ ਨੇ।
ਇਸ ਤਰ੍ਹਾਂ ਗੁਰੂ ਜੀ ਸਭਾ ਬਣਾ ਕੇ ਬੈਠ ਗਏ ਅਤੇ ਉਹਨਾਂ ਨੇ ਸਾਰਿਆਂ ਦੀ ਸੁੱਖ ਸਾਂਦ ਪੁੱਛੀ।
ਇਸ ਤਰ੍ਹਾਂ ਗੁਰੂ ਜੀ ਸਭਾ ਬਣਾ ਕੇ ਬੈਠ ਗਏ ਅਤੇ ਉਹਨਾਂ ਨੇ ਸਾਰਿਆਂ ਦੀ ਸੁੱਖ ਸਾਂਦ ਪੁੱਛੀ।
ਸ੍ਰੀ ਗੁਰੂ ਨਾਨਕ ਦੇਵ ਜੀ ਸਾਰਿਆਂ ਨੂੰ ਬੜੇ ਪਿਆਰ ਨਾਲ ਮਿਲ ਰਹੇ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਸਾਰਿਆਂ ਨੂੰ ਬੜੇ ਪਿਆਰ ਨਾਲ ਮਿਲ ਰਹੇ ਸੀ।
ਗੁਰੂ ਜੀ ਦਾ ਬਹੁਤ ਮਿੱਠਾ ਸੁਭਾਅ ਸੀ।
ਗੁਰੂ ਜੀ ਦਾ ਬਹੁਤ ਮਿੱਠਾ ਸੁਭਾਅ ਸੀ।
ਜਦੋਂ ਉਹ ਮਿੱਠੇ ਵਚਨ ਬੋਲਦੇ ਸਨ ਤਾਂ ਲੋਕਾਂ ਨੂੰ ਸੁੱਖ ਮਿਲ ਜਾਂਦਾ ਸੀ।
ਜਦੋਂ ਉਹ ਮਿੱਠੇ ਵਚਨ ਬੋਲਦੇ ਸਨ ਤਾਂ ਲੋਕਾਂ ਨੂੰ ਸੁੱਖ ਮਿਲ ਜਾਂਦਾ ਸੀ।
ਇਸ ਤਰ੍ਹਾਂ ਸਾਰੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੁੰਦਰ ਰੂਪ ਦੇਖ ਕੇ ਅਸ਼-ਅਸ਼ ਕਰ ਰਹੇ ਸੀ।
ਇਸ ਤਰ੍ਹਾਂ ਸਾਰੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੁੰਦਰ ਰੂਪ ਦੇਖ ਕੇ ਅਸ਼-ਅਸ਼ ਕਰ ਰਹੇ ਸੀ।
ਉਹ ਦੋ ਘੜੀਆਂ ਉੱਥੇ ਬੈਠੇ ਸਾਰਿਆਂ ਕੋਲ।
ਉਹ ਦੋ ਘੜੀਆਂ ਉੱਥੇ ਬੈਠੇ ਸਾਰਿਆਂ ਕੋਲ।
ਇਸ ਤੋਂ ਬਾਅਦ ਸਾਰੇ ਵਿਅਕਤੀ ਉੱਠ ਕੇ ਆਪੋ ਆਪਣੇ ਘਰਾਂ ਨੂੰ ਚਲੇ ਗਏ।
ਇਸ ਤੋਂ ਬਾਅਦ ਸਾਰੇ ਵਿਅਕਤੀ ਉੱਠ ਕੇ ਆਪੋ ਆਪਣੇ ਘਰਾਂ ਨੂੰ ਚਲੇ ਗਏ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਚਲੋ ਪੁੱਤਰ, ਹੁਣ ਆਪਾਂ ਰਾਏ ਬੁਲਾਰ ਨੂੰ ਮਿਲ ਆਈਏ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਚਲੋ ਪੁੱਤਰ, ਹੁਣ ਆਪਾਂ ਰਾਏ ਬੁਲਾਰ ਨੂੰ ਮਿਲ ਆਈਏ।
ਇਸ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ, ਬਾਬਾ ਲਾਲੂ ਜੀ ਅਤੇ ਹੋਰ ਕੁਝ ਵਿਅਕਤੀ ਇਕੱਠੇ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਤ ਗਏ ਰਾਏ ਬੁਲਾਰ ਕੋਲ।
ਇਸ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ, ਬਾਬਾ ਲਾਲੂ ਜੀ ਅਤੇ ਹੋਰ ਕੁਝ ਵਿਅਕਤੀ ਇਕੱਠੇ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਤ ਗਏ ਰਾਏ ਬੁਲਾਰ ਕੋਲ।
ਜਦੋਂ ਸਾਰੇ ਇਕੱਠੇ ਹੋ ਕੇ ਗਏ ਤਾਂ ਰਾਏ ਬੁਲਾਰ ਆਪਣੀ ਸਭਾ ਲਗਾ ਕੇ ਬੈਠਾ ਸੀ।
ਜਦੋਂ ਸਾਰੇ ਇਕੱਠੇ ਹੋ ਕੇ ਗਏ ਤਾਂ ਰਾਏ ਬੁਲਾਰ ਆਪਣੀ ਸਭਾ ਲਗਾ ਕੇ ਬੈਠਾ ਸੀ।
ਰਾਏ ਬੁਲਾਰ ਆਪਣੀ ਸਭਾ ਵਿੱਚ ਬੈਠੇ ਵਿਅਕਤੀਆਂ ਤੋਂ ਪੁੱਛ ਰਿਹਾ ਸੀ ਕਿ ਵਿਆਹ ਦਾ ਕਾਰਜ ਕਿਵੇਂ ਦਾ ਹੋਇਆ ਹੈ।
ਰਾਏ ਬੁਲਾਰ ਆਪਣੀ ਸਭਾ ਵਿੱਚ ਬੈਠੇ ਵਿਅਕਤੀਆਂ ਤੋਂ ਪੁੱਛ ਰਿਹਾ ਸੀ ਕਿ ਵਿਆਹ ਦਾ ਕਾਰਜ ਕਿਵੇਂ ਦਾ ਹੋਇਆ ਹੈ।
ਉਹ ਆਪ ਵੀ ਸਭਾ ਵਿੱਚ ਬੈਠਾ ਵਿਆਹ ਬਾਰੇ ਪੁੱਛ ਰਿਹਾ ਸੀ ਤਾਂ ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬਾਕੀ ਸਾਰੇ ਸਭਾ ਵਿੱਚ ਪਹੁੰਚ ਗਏ।
ਉਹ ਆਪ ਵੀ ਸਭਾ ਵਿੱਚ ਬੈਠਾ ਵਿਆਹ ਬਾਰੇ ਪੁੱਛ ਰਿਹਾ ਸੀ ਤਾਂ ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬਾਕੀ ਸਾਰੇ ਸਭਾ ਵਿੱਚ ਜਦੋਂ ਰਾਏ ਬੁਲਾਰ ਨੇ ਗੁਰੂ ਜੀ ਨੂੰ ਦੇਖਿਆ ਤਾਂ ਉਸ ਨੂੰ ਬਹੁਤ ਚਾਅ ਚੜ੍ਹ ਗਿਆ।
ਗਈ। ਜਦੋਂ ਰਾਏ ਬੁਲਾਰ ਨੇ ਗੁਰੂ ਜੀ ਨੂੰ ਦੇਖਿਆ ਤਾਂ ਉਸ ਨੂੰ ਬਹੁਤ ਚਾਅ ਚੜ੍ਹ ਗਿਆ।
ਇਸ ਤਰ੍ਹਾਂ ਉਹ ਬੜੀ ਫੁਰਤੀ ਦੇ ਨਾਲ ਖੜ੍ਹਾ ਹੋ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ, ਅਤੇ ਉਸ ਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਨਾਨਕ ਜੀ ਦੇ ਰੂਪ ਵਿੱਚ ਚੰਦਰਮਾ ਚੱਲ ਕੇ ਆ ਰਿਹਾ ਹੋਵੇ।
ਇਸ ਤਰ੍ਹਾਂ ਉਹ ਬੜੀ ਫੁਰਤੀ ਦੇ ਨਾਲ ਖੜ੍ਹਾ ਹੋ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਅਤੇ ਉਸ ਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਨਾਨਕ ਜੀ ਦੇ ਰੂਪ ਵਿੱਚ ਚੰਦਰਮਾ ਚੱਲ ਕੇ ਆ ਰਿਹਾ ਹੋਵੇ।
ਤਾਂ ਉਸਨੇ ਉੱਠ ਕੇ ਨਮਸਕਾਰ ਬੁਲਾਈ ਗੁਰੂ ਜੀ ਨੂੰ।
ਤਾਂ ਉਸਨੇ ਉੱਠ ਕੇ ਨਮਸਕਾਰ ਬੁਲਾਈ ਗੁਰੂ ਜੀ ਨੂੰ।
ਹੁਣ ਰਾਏ ਬੁਲਾਰ ਚਕੋਰ ਦੀ ਤਰ੍ਹਾਂ ਇੱਕ ਟੱਕ ਨਾਨਕ ਜੀ ਵੱਲ ਦੇਖੀ ਜਾ ਰਿਹਾ ਸੀ।
ਹੁਣ ਰਾਏ ਬੁਲਾਰ ਚਕੋਰ ਦੀ ਤਰ੍ਹਾਂ ਇੱਕ ਟੱਕ ਨਾਨਕ ਜੀ ਵੱਲ ਦੇਖੀ ਜਾ ਰਿਹਾ ਸੀ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਰਾਏ ਬੁਲਾਰ ਨੂੰ ਵੱਡੀ ਉਮਰ ਦਾ ਜਾਣ ਕੇ ਉਸ ਦੇ ਪੈਰੀਂ ਪੈਣ ਲੱਗੇ, ਅਜੇ ਉਹ ਥੋੜ੍ਹਾ ਝੁਕਣ ਹੀ ਲੱਗੇ ਸੀ ਤਾਂ ਰਾਏ ਬੁਲਾਰ ਨੇ ਬੜੀ ਫੁਰਤੀ ਨਾਲ ਗੁਰੂ ਜੀ ਨੂੰ ਦੋਵੇਂ ਬਾਹਾਂ ਤੋਂ ਪਕੜ ਕੇ ਘੁੱਟ ਕੇ ਜੱਫੀ ਪਾ ਲਈ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਰਾਏ ਬੁਲਾਰ ਨੂੰ ਵੱਡੀ ਉਮਰ ਦਾ ਜਾਣ ਕੇ ਉਸ ਦੇ ਪੈਰੀਂ ਪੈਣ ਲੱਗੇ, ਅਜੇ ਉਹ ਥੋੜ੍ਹਾ ਝੁਕਣ ਹੀ ਲੱਗੇ ਸੀ ਤਾਂ ਰਾਏ ਬੁਲਾਰ ਨੇ ਬੜੀ ਫੁਰਤੀ ਨਾਲ ਗੁਰੂ ਜੀ ਨੂੰ ਦੋਵੇਂ ਬਾਹਾਂ ਤੋਂ ਪਕੜ ਕੇ ਘੁੱਟ ਕੇ ਜੱਫੀ ਪਾ ਲਈ।
ਇਸ ਸਮੇਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸੀ।
ਇਸ ਸਮੇਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸੀ।
ਉਹ ਬੋਲਣਾ ਚਾਹੁੰਦਾ ਹੈ, ਪਰ ਉਸ ਤੋਂ ਬੋਲਿਆ ਨਹੀਂ ਜਾ ਰਿਹਾ ਸੀ।
ਉਹ ਬੋਲਣਾ ਚਾਹੁੰਦਾ ਹੈ, ਪਰ ਉਸ ਤੋਂ ਬੋਲਿਆ ਨਹੀਂ ਜਾ ਰਿਹਾ ਸੀ।
ਹੁਣ ਰਾਏ ਬੁਲਾਰ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੋਵੇਂ ਹੀ ਨਹੀਂ ਬੋਲ ਰਹੇ ਸੀ।
ਹੁਣ ਰਾਏ ਬੁਲਾਰ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੋਵੇਂ ਹੀ ਨਹੀਂ ਬੋਲ ਰਹੇ ਸੀ।
ਫਿਰ ਰਾਏ ਬੁਲਾਰ ਨੇ ਗੁਰੂ ਨਾਨਕ ਦੇਵ ਜੀ ਨੂੰ ਮੰਜੇ ਦੇ ਸਿਰਹਾਣੇ ਵਾਲੇ ਪਾਸੇ ਬਿਠਾ ਲਿਆ।
ਫਿਰ ਰਾਏ ਬੁਲਾਰ ਨੇ ਗੁਰੂ ਨਾਨਕ ਦੇਵ ਜੀ ਨੂੰ ਮੰਜੇ ਦੇ ਸਿਰਹਾਣੇ ਵਾਲੇ ਪਾਸੇ ਬਿਠਾ ਲਿਆ।
ਅੱਜ ਉਸ ਨੂੰ ਬਹੁਤ ਖੁਸ਼ੀ ਹੋ ਰਹੀ ਸੀ ਕਿ ਮੇਰਾ ਮਾਲਕ ਮੇਰੇ ਘਰ ਆ ਗਿਆ ਹੈ।
ਅੱਜ ਉਸਨੂੰ ਬਹੁਤ ਖੁਸ਼ੀ ਹੋ ਰਹੀ ਸੀ ਕਿ ਮੇਰਾ ਮਾਲਕ ਮੇਰੇ ਘਰ ਆ ਗਿਆ ਹੈ।
ਉਸ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਬਹੁਤ ਪਿਆਸ ਲੰਮੇ ਸਮੇਂ ਤੋਂ ਲੱਗੀ ਹੋਈ ਸੀ।
ਉਸਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਬਹੁਤ ਪਿਆਸ ਲੰਮੇ ਸਮੇਂ ਤੋਂ ਲੱਗੀ ਹੋਈ ਸੀ।
ਹੁਣ ਰਾਏ ਬੁਲਾਰ ਉਸ ਅੰਮ੍ਰਿਤ ਰੂਪੀ ਦਰਸ਼ਨ ਦੀਦਾਰੇ ਨੂੰ ਅੱਖਾਂ ਰਾਹੀਂ ਪੀ ਰਿਹਾ ਸੀ।
ਹੁਣ ਰਾਏ ਬੁਲਾਰ ਉਸ ਅੰਮ੍ਰਿਤ ਰੂਪੀ ਦਰਸ਼ਨ ਦੀਦਾਰੇ ਨੂੰ ਅੱਖਾਂ ਰਾਹੀਂ ਪੀ ਰਿਹਾ ਸੀ।
ਇਸ ਸਮੇਂ ਇੱਕ ਘੜੀ ਕੋਈ ਵੀ ਨਾ ਬੋਲਿਆ।
ਇਸ ਸਮੇਂ ਇੱਕ ਘੜੀ ਕੋਈ ਵੀ ਨਾ ਬੋਲਿਆ।
ਉਹ ਇੱਕ ਦੂਜੇ ਨੂੰ ਦੇਖੀ ਜਾ ਰਹੇ ਸੀ।
ਉਹ ਇੱਕ ਦੂਜੇ ਨੂੰ ਦੇਖੀ ਜਾ ਰਹੇ ਸੀ।
ਇਸ ਤਰ੍ਹਾਂ ਦੋਵਾਂ ਦਾ ਪ੍ਰੇਮ ਦੇਖ ਕੇ ਬਾਕੀ ਸਾਰੇ ਜਣੇ ਵੀ ਅਡੋਲ ਹੋ ਕੇ ਬੈਠੇ ਰਹੇ।
ਇਸ ਤਰ੍ਹਾਂ ਦੋਵਾਂ ਦਾ ਪ੍ਰੇਮ ਦੇਖ ਕੇ ਬਾਕੀ ਸਾਰੇ ਜਣੇ ਵੀ ਅਡੋਲ ਹੋ ਕੇ ਬੈਠੇ ਰਹੇ।
ਫਿਰ ਵਿਆਹ ਦਾ ਸਾਰਾ ਪ੍ਰੋਗਰਾਮ ਕਿਸ ਤਰ੍ਹਾਂ ਹੋਇਆ ਹੈ?
ਫਿਰ ਵਿਆਹ ਦਾ ਸਾਰਾ ਪ੍ਰੋਗਰਾਮ ਕਿਸ ਤਰ੍ਹਾਂ ਹੋਇਆ ਹੈ?
ਰਾਏ ਬੁਲਾਰ ਨੇ ਪੁੱਛਿਆ।
ਰਾਏ ਬੁਲਾਰ ਨੇ ਪੁੱਛਿਆ।
ਇਸ ਸਮੇਂ ਭਾਈ ਮਰਦਾਨਾ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਗਿਆ ਸੀ।
ਇਸ ਸਮੇਂ ਭਾਈ ਮਰਦਾਨਾ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਗਿਆ ਸੀ।
ਉਸਨੇ ਕਿਹਾ ਕਿ ਰਾਏ ਬੁਲਾਰ, ਤੁਹਾਡੀ ਕਿਰਪਾ ਦੇ ਨਾਲ ਸੁਲਤਾਨਪੁਰ ਵਿੱਚ ਬਹੁਤ ਵਡਿਆਈ ਹੋਈ ਹੈ।
ਉਸਨੇ ਕਿਹਾ ਕਿ ਰਾਏ ਬੁਲਾਰ, ਤੁਹਾਡੀ ਕਿਰਪਾ ਦੇ ਨਾਲ ਸੁਲਤਾਨਪੁਰ ਵਿੱਚ ਬਹੁਤ ਵਡਿਆਈ ਹੋਈ ਹੈ।
ਘਰ ਘਰ ਵਿੱਚ ਸਾਰੇ ਲੋਕ ਉਸਤਤ ਕਰ ਰਹੇ ਸੀ ਕਿ ਇਹੋ ਜਿਹਾ ਵਿਆਹ ਕਦੇ ਨਹੀਂ ਦੇਖਿਆ।
ਘਰ ਘਰ ਵਿੱਚ ਸਾਰੇ ਲੋਕ ਉਸਤਤ ਕਰ ਰਹੇ ਸੀ ਕਿ ਇਹੋ ਜਿਹਾ ਵਿਆਹ ਕਦੇ ਨਹੀਂ ਦੇਖਿਆ।
ਦੌਲਤ ਖਾਂ ਜੋ ਮੋਦੀਖਾਨੇ ਦਾ ਮਾਲਕ ਹੈ, ਉਸਨੇ ਵੀ ਵਿਆਹ ਸਮੇਂ ਜੋ ਮੰਗਿਆ ਉਹੀ ਦਿੱਤਾ।
ਦੌਲਤ ਖਾਂ ਜੋ ਮੋਦੀਖਾਨੇ ਦਾ ਮਾਲਕ ਹੈ, ਉਸਨੇ ਵੀ ਵਿਆਹ ਸਮੇਂ ਜੋ ਮੰਗਿਆ ਉਹੀ ਦਿੱਤਾ।
ਇਸ ਤਰ੍ਹਾਂ ਵਿਆਹ ਸਮੇਂ ਬਹੁਤ ਸਾਰੀਆਂ ਵਸਤਾਂ ਲਈਆਂ ਗਈਆਂ ਦੌਲਤ ਖਾਂ ਤੋਂ।
ਇਸ ਤਰ੍ਹਾਂ ਵਿਆਹ ਸਮੇਂ ਬਹੁਤ ਸਾਰੀਆਂ ਵਸਤਾਂ ਲਈਆਂ ਗਈਆਂ ਦੌਲਤ ਖਾਂ ਤੋਂ।
ਭਾਈ ਮਰਦਾਨੇ ਨੇ ਰਾਏ ਬੁਲਾਰ ਨੂੰ ਦੱਸਿਆ ਕਿ ਫੇਰ ਇਸ ਤਰ੍ਹਾਂ ਸਾਰੀ ਬਰਾਤ ਹਾਥੀ, ਘੋੜਿਆਂ ਅਤੇ ਊਠਾਂ ਉੱਪਰ ਚੜ੍ਹ ਕੇ ਗਈ।
ਭਾਈ ਮਰਦਾਨੇ ਨੇ ਰਾਏ ਬੁਲਾਰ ਨੂੰ ਦੱਸਿਆ ਕਿ ਫੇਰ ਇਸ ਤਰ੍ਹਾਂ ਸਾਰੀ ਬਰਾਤ ਹਾਥੀ, ਘੋੜਿਆਂ ਅਤੇ ਊਠਾਂ ਉੱਪਰ ਚੜ੍ਹ ਕੇ ਗਈ।
ਇਸ ਤਰ੍ਹਾਂ ਬਰਾਤ ਰਸਤੇ ਵਿੱਚ ਢੁਕਾਓ ਕਰਦੀ ਹੋਈ ਬਟਾਲੇ ਪਹੁੰਚ ਗਈ।
ਇਸ ਤਰ੍ਹਾਂ ਬਰਾਤ ਰਸਤੇ ਵਿੱਚ ਢੁਕਾਓ ਕਰਦੀ ਹੋਈ ਬਟਾਲੇ ਪਹੁੰਚ ਗਈ।
ਬਾਬਾ ਮਹਿਤਾ ਕਾਲੂ ਜੀ ਨੇ ਵਿਆਹ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ।
ਬਾਬਾ ਮਹਿਤਾ ਕਾਲੂ ਜੀ ਨੇ ਵਿਆਹ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ।
ਉਹਨਾਂ ਨੇ ਦਿਲ ਖੋਲ੍ਹ ਕੇ ਖ਼ਰਚਾ ਕੀਤਾ।
ਉਹਨਾਂ ਨੇ ਦਿਲ ਖੋਲ੍ਹ ਕੇ ਖ਼ਰਚਾ ਕੀਤਾ।
ਇਸ ਤਰ੍ਹਾਂ ਵਿਆਹ ਬਹੁਤ ਹੀ ਸੋਹਣਾ ਉਤਸਵ ਹੋਇਆ ਹੈ।
ਇਸ ਤਰ੍ਹਾਂ ਵਿਆਹ ਬਹੁਤ ਹੀ ਸੋਹਣਾ ਉਤਸਵ ਹੋਇਆ ਹੈ।
ਵਿਆਹ ਜਿਹਨੇ ਜਿਹਨੇ ਵੀ ਦੇਖਿਆ, ਉਹ ਬਹੁਤ ਸੁੱਖਾਂ ਵਾਲੇ ਦਿਨ ਬਤੀਤ ਹੋਏ।
ਵਿਆਹ ਜਿਹਨੇ ਜਿਹਨੇ ਵੀ ਦੇਖਿਆ, ਉਹ ਬਹੁਤ ਸੁੱਖਾਂ ਵਾਲੇ ਦਿਨ ਬਤੀਤ ਹੋਏ।
ਭਾਈ ਮਰਦਾਨੇ ਨੇ ਰਾਏ ਬੁਲਾਰ ਨੂੰ ਦੱਸਿਆ ਕਿ ਦੋਵੇਂ ਹੀ ਧਿਰਾਂ ਨੇ ਬਹੁਤ ਖੁਸ਼ੀ ਮਨਾਈ।
ਭਾਈ ਮਰਦਾਨੇ ਨੇ ਰਾਏ ਬੁਲਾਰ ਨੂੰ ਦੱਸਿਆ ਕਿ ਦੋਵੇਂ ਹੀ ਧਿਰਾਂ ਨੇ ਬਹੁਤ ਖੁਸ਼ੀ ਮਨਾਈ।
ਉਸਨੇ ਕਿਹਾ ਕਿ ਮੈਂ ਦੁਨੀਆ ਵਿੱਚ ਬਹੁਤ ਸਾਰੇ ਵਿਆਹ ਦੇਖੇ ਹਨ, ਜਿਵੇਂ ਬ੍ਰਾਹਮਣਾਂ ਦੇ ਵਿਆਹ ਦੇਖੇ, ਖੱਤਰੀਆਂ ਦੇ, ਵੈਸਾਂ ਦੇ ਦੇਖੇ, ਪਰ ਜਿਹੜਾ ਵਿਆਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਤਸਵ ਹੋਇਆ, ਇਸ ਤਰ੍ਹਾਂ ਦਾ ਵਿਆਹ ਨਾ ਮੈਂ ਕਦੇ ਸੁਣਿਆ ਸੀ ਅਤੇ ਨਾ ਹੀ ਕਦੇ ਦੇਖਿਆ ਸੀ।
ਉਸਨੇ ਕਿਹਾ ਕਿ ਮੈਂ ਦੁਨੀਆ ਵਿੱਚ ਬਹੁਤ ਸਾਰੇ ਵਿਆਹ ਦੇਖੇ ਹਨ, ਜਿਵੇਂ ਬ੍ਰਾਹਮਣਾਂ ਦੇ ਵਿਆਹ ਦੇਖੇ, ਖੱਤਰੀਆਂ ਦੇ, ਵੈਸਾਂ ਦੇ ਦੇਖੇ, ਪਰ ਜਿਹੜਾ ਵਿਆਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਤਸਵ ਹੋਇਆ, ਇਸ ਤਰ੍ਹਾਂ ਦਾ ਵਿਆਹ ਨਾ ਮੈਂ ਕਦੇ ਸੁਣਿਆ ਸੀ ਅਤੇ ਨਾ ਹੀ ਕਦੇ ਦੇਖਿਆ ਸੀ।
ਇਸ ਵਿਆਹ ਵਿੱਚ ਬਹੁਤ ਜਸ ਅਤੇ ਵਡਿਆਈ ਸੀ ਅਤੇ ਮੈਂ ਇੰਨਾ ਖੁਸ਼ ਕਦੇ ਵੀ ਨਹੀਂ ਹੋਇਆ।
ਇਸ ਵਿਆਹ ਵਿੱਚ ਬਹੁਤ ਜਸ ਅਤੇ ਵਡਿਆਈ ਸੀ ਅਤੇ ਮੈਂ ਇੰਨਾ ਖੁਸ਼ ਕਦੇ ਵੀ ਨਹੀਂ ਹੋਇਆ।
ਭਾਈ ਮਰਦਾਨੇ ਦੀਆਂ ਇਹ ਗੱਲਾਂ ਸੁਣ ਕੇ ਰਾਏ ਬੁਲਾਰ ਆਪਣੇ ਮਨ ਵਿੱਚ ਬਹੁਤ ਖੁਸ਼ ਹੋਇਆ।
ਭਾਈ ਮਰਦਾਨੇ ਦੀਆਂ ਇਹ ਗੱਲਾਂ ਸੁਣ ਕੇ ਰਾਏ ਬੁਲਾਰ ਆਪਣੇ ਮਨ ਵਿੱਚ ਬਹੁਤ ਖੁਸ਼ ਹੋਇਆ।
ਇਸ ਤੋਂ ਬਾਅਦ ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਬਹੁਤ ਸ਼ਾਬਾਸ਼ੀ ਦਿੱਤੀ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਬੇਦੀ ਕੁਲ ਦਾ ਤਾਜ ਹਨ ਅਤੇ ਵਿਆਹ ਬਹੁਤ ਚੰਗੀ ਤਰ੍ਹਾਂ ਸੰਪੂਰਨ ਹੋਇਆ ਹੈ।
ਇਸ ਤੋਂ ਬਾਅਦ ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਬਹੁਤ ਸ਼ਾਬਾਸ਼ੀ ਦਿੱਤੀ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਬੇਦੀ ਕੁਲ ਦਾ ਤਾਜ ਹਨ ਅਤੇ ਵਿਆਹ ਬਹੁਤ ਚੰਗੀ ਤਰ੍ਹਾਂ ਸੰਪੂਰਨ ਹੋਇਆ ਹੈ।
ਫਿਰ ਸਾਰੇ ਹੀ ਰਾਏ ਬੁਲਾਰ ਨੂੰ ਮਿਲ ਕੇ ਵਾਪਸ ਘਰ ਆ ਗਏ।
ਫਿਰ ਸਾਰੇ ਹੀ ਰਾਏ ਬੁਲਾਰ ਨੂੰ ਮਿਲ ਕੇ ਵਾਪਸ ਘਰ ਆ ਗਏ।
ਮਾਤਾ ਤ੍ਰਿਪਤਾ ਜੀ ਨੇ ਭੋਜਨ ਤਿਆਰ ਕੀਤਾ ਅਤੇ ਆਪਣੇ ਪੁੱਤਰ ਨਾਨਕ ਜੀ ਨੂੰ ਆਪਣੇ ਕੋਲ ਬਿਠਾ ਕੇ ਭੋਜਨ ਛਕਾਇਆ ਬਹੁਤ ਪਿਆਰ ਨਾਲ।
ਮਾਤਾ ਤ੍ਰਿਪਤਾ ਜੀ ਨੇ ਭੋਜਨ ਤਿਆਰ ਕੀਤਾ ਅਤੇ ਆਪਣੇ ਪੁੱਤਰ ਨਾਨਕ ਜੀ ਨੂੰ ਆਪਣੇ ਕੋਲ ਬਿਠਾ ਕੇ ਭੋਜਨ ਛਕਾਇਆ ਬਹੁਤ ਪਿਆਰ ਨਾਲ।
ਕਿਰਪਾ ਦੇ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਸੁਆਦੀ ਭੋਜਨ ਛਕਿਆ ਅਤੇ ਫੇਰ ਇਸ ਤੋਂ ਬਾਅਦ ਉਹ ਆਰਾਮ ਕਰਨ ਲੱਗੇ।
ਕਿਰਪਾ ਦੇ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਸੁਆਦੀ ਭੋਜਨ ਛਕਿਆ ਅਤੇ ਫੇਰ ਇਸ ਤੋਂ ਬਾਅਦ ਉਹ ਆਰਾਮ ਕਰਨ ਲੱਗੇ।
ਇਸ ਤੋਂ ਬਾਅਦ ਰਾਤ ਬੀਤ ਗਈ ਅਤੇ ਰਾਤ ਦਾ ਅਖੀਰਲਾ ਪਹਿਰ ਹੋ ਗਿਆ ਸੀ।
ਇਸ ਤੋਂ ਬਾਅਦ ਰਾਤ ਬੀਤ ਗਈ ਅਤੇ ਰਾਤ ਦਾ ਅਖੀਰਲਾ ਪਹਿਰ ਹੋ ਗਿਆ ਸੀ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਅੰਮ੍ਰਿਤ ਵੇਲੇ ਉੱਠੇ ਅਤੇ ਉਹਨਾਂ ਨੇ ਹੌਲੀ-ਹੌਲੀ ਇਸ਼ਨਾਨ ਕੀਤਾ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਅੰਮ੍ਰਿਤ ਵੇਲੇ ਉੱਠੇ ਅਤੇ ਉਹਨਾਂ ਨੇ ਹੌਲੀ-ਹੌਲੀ ਇਸ਼ਨਾਨ ਕੀਤਾ।
ਇਸ ਤੋਂ ਬਾਅਦ ਗੁਰੂ ਜੀ ਨੇ ਸੁੰਦਰ ਵਸਤਰ ਪਹਿਨੇ, ਫੇਰ ਉਹ ਚੌਂਕੜਾ ਮਾਰ ਕੇ ਬੈਠ ਗਏ, ਪ੍ਰਭੂ ਦੇ ਸਿਮਰਨ ਵਿੱਚ ਜੁੜ ਗਏ।
ਇਸ ਤੋਂ ਬਾਅਦ ਗੁਰੂ ਜੀ ਨੇ ਸੁੰਦਰ ਵਸਤਰ ਪਹਿਨੇ, ਫੇਰ ਉਹ ਚੌਂਕੜਾ ਮਾਰ ਕੇ ਬੈਠ ਗਏ, ਪ੍ਰਭੂ ਦੇ ਸਿਮਰਨ ਵਿੱਚ ਜੁੜ ਗਏ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਘਰ ਵਿੱਚ ਬੈਠ ਕੇ ਸਿਮਰਨ ਕਰ ਰਹੇ ਸੀ ਤਾਂ ਸਾਰਾ ਘਰ ਬਹੁਤ ਸੁੰਦਰ ਲੱਗ ਰਿਹਾ ਸੀ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਘਰ ਵਿੱਚ ਬੈਠ ਕੇ ਸਿਮਰਨ ਕਰ ਰਹੇ ਸੀ ਤਾਂ ਸਾਰਾ ਘਰ ਬਹੁਤ ਸੁੰਦਰ ਲੱਗ ਰਿਹਾ ਸੀ।
ਫੇਰ ਸਵੇਰ ਹੋਣ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਡਤ ਹਰਦਿਆਲ ਨੂੰ ਘਰ ਬੁਲਾਇਆ।
ਫੇਰ ਸਵੇਰ ਹੋਣ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਡਤ ਹਰਦਿਆਲ ਨੂੰ ਘਰ ਬੁਲਾਇਆ।
ਜਦੋਂ ਪੰਡਤ ਹਰਦਿਆਲ ਘਰ ਆਏ ਤਾਂ ਗੁਰੂ ਜੀ ਨੇ ਬਹੁਤ ਮਿੱਠੇ ਵਚਨ ਬੋਲੇ ਉਹਨਾਂ ਨਾਲ।
ਜਦੋਂ ਪੰਡਤ ਹਰਦਿਆਲ ਘਰ ਆਏ ਤਾਂ ਗੁਰੂ ਜੀ ਨੇ ਬਹੁਤ ਮਿੱਠੇ ਵਚਨ ਬੋਲੇ ਉਹਨਾਂ ਨਾਲ।
ਗੁਰੂ ਜੀ ਨੇ ਪੰਡਤ ਨੂੰ ਕਿਹਾ ਕਿ ਤੁਸੀਂ ਮੰਗੋ ਜੋ ਤੁਹਾਡੇ ਮਨ ਦੀ ਇੱਛਾ ਹੈ।
ਗੁਰੂ ਜੀ ਨੇ ਪੰਡਤ ਨੂੰ ਕਿਹਾ ਕਿ ਤੁਸੀਂ ਮੰਗੋ ਜੋ ਤੁਹਾਡੇ ਮਨ ਦੀ ਇੱਛਾ ਹੈ।
ਤੂੰ ਜੋ ਵੀ ਮੰਗੇਂਗਾ, ਤੈਨੂੰ ਉਹੀ ਮਿਲ ਜਾਵੇਗਾ।
ਤੂੰ ਜੋ ਵੀ ਮੰਗੇਂਗਾ, ਤੈਨੂੰ ਉਹੀ ਮਿਲ ਜਾਵੇਗਾ।
ਇਸ ਤਰ੍ਹਾਂ ਦੇਣ ਵਿੱਚ ਕੋਈ ਦੇਰੀ ਨਹੀਂ ਹੋਵੇਗੀ।
ਇਸ ਤਰ੍ਹਾਂ ਦੇਣ ਵਿੱਚ ਕੋਈ ਦੇਰੀ ਨਹੀਂ ਹੋਵੇਗੀ।
ਫੇਰ ਪੰਡਤ ਹਰਦਿਆਲ ਜੋ ਬਜ਼ੁਰਗ ਹੋ ਚੁੱਕੇ ਸਨ ਅਤੇ ਉਹ ਬਹੁਤ ਸਿਆਣੇ ਪੰਡਤ ਸਨ, ਉਹਨਾਂ ਨੇ ਕਿਹਾ ਕਿ ਤੂੰ ਆਦਿ ਰੂਪ ਹੈ ਅਤੇ ਅੱਜ ਤੱਕ ਗਰੀਬਾਂ ਨੂੰ ਦੇਣ ਵਾਲਾ ਵੀ ਤੂੰ ਹੀ ਹੈ।
ਫੇਰ ਪੰਡਤ ਹਰਦਿਆਲ ਜੋ ਬਜ਼ੁਰਗ ਹੋ ਚੁੱਕੇ ਸਨ ਅਤੇ ਉਹ ਬਹੁਤ ਸਿਆਣੇ ਪੰਡਤ ਸਨ। ਉਹਨਾਂ ਨੇ ਕਿਹਾ ਕਿ ਤੂੰ ਆਦਿ ਰੂਪ ਹੈ ਅਤੇ ਅੱਜ ਤੱਕ ਗਰੀਬਾਂ ਨੂੰ ਦੇਣ ਵਾਲਾ ਵੀ ਤੂੰ ਹੀ ਹੈ।
ਜਿੰਨੀ ਤੁਸੀਂ ਮੈਨੂੰ ਸ਼ਕਤੀ ਦਿੱਤੀ ਹੈ, ਮੈਂ ਓਨੀ ਹੀ ਦੁਨੀਆ ਦੇਖੀ ਹੈ ਅਤੇ ਓਨੀ ਹੀ ਸਮਝੀ ਹੈ।
ਜਿੰਨੀ ਤੁਸੀਂ ਮੈਨੂੰ ਸ਼ਕਤੀ ਦਿੱਤੀ ਹੈ, ਮੈਂ ਓਨੀ ਹੀ ਦੁਨੀਆ ਦੇਖੀ ਹੈ ਅਤੇ ਓਨੀ ਹੀ ਸਮਝੀ ਹੈ।
ਪੰਡਤ ਹਰਦਿਆਲ ਨੇ ਕਿਹਾ ਕਿ ਮੈਂ ਤੇਰੀ ਓਨੀ ਹੀ ਮਹਿਮਾ ਸਮਝੀ ਹੈ, ਜਿੰਨੀ ਮੇਰੇ ਵਿੱਚ ਬੁੱਧੀ ਹੈ।
ਪੰਡਤ ਹਰਦਿਆਲ ਨੇ ਕਿਹਾ ਕਿ ਮੈਂ ਤੇਰੀ ਓਨੀ ਹੀ ਮਹਿਮਾ ਸਮਝੀ ਹੈ, ਜਿੰਨੀ ਮੇਰੇ ਵਿੱਚ ਬੁੱਧੀ ਹੈ।
ਪਰ ਹੇ ਗੁਰੂ ਨਾਨਕ, ਤੂੰ ਮੇਰੀ ਸੋਚ ਤੋਂ ਕਿਤੇ ਵੱਡਾ ਹੈ।
ਪਰ ਹੇ ਗੁਰੂ ਨਾਨਕ, ਤੂੰ ਮੇਰੀ ਸੋਚ ਤੋਂ ਕਿਤੇ ਵੱਡਾ ਹੈ।
ਪੰਡਤ ਨੇ ਕਿਹਾ ਕਿ ਮੇਰੀ ਬੁੱਧੀ ਹੋਰ ਲੋਕਾਂ ਵਰਗੀ ਨਹੀਂ ਹੈ ਅਤੇ ਮੈਂ ਉਹਨਾਂ ਲੋਕਾਂ ਵਾਂਗ ਨਹੀਂ ਸੋਚਦਾ ਹਾਂ, ਜਿਸ ਤਰ੍ਹਾਂ ਬਾਕੀ ਲੋਕ ਇੱਛਾ ਕਰਦੇ ਹਨ ਕਿ ਮੈਨੂੰ ਇਹ ਵਸਤ ਵੀ ਮਿਲ ਜਾਵੇ ਜਾਂ ਉਹ ਵਸਤ ਵੀ ਮਿਲ ਜਾਵੇ।
ਪੰਡਤ ਨੇ ਕਿਹਾ ਕਿ ਮੇਰੀ ਬੁੱਧੀ ਹੋਰ ਲੋਕਾਂ ਵਰਗੀ ਨਹੀਂ ਹੈ ਅਤੇ ਮੈਂ ਉਹਨਾਂ ਲੋਕਾਂ ਵਾਂਗ ਨਹੀਂ ਸੋਚਦਾ ਹਾਂ, ਜਿਸ ਤਰ੍ਹਾਂ ਬਾਕੀ ਲੋਕ ਇੱਛਾ ਕਰਦੇ ਹਨ ਕਿ ਮੈਨੂੰ ਇਹ ਵਸਤ ਵੀ ਮਿਲ ਜਾਵੇ ਜਾਂ ਉਹ ਵਸਤ ਵੀ ਮਿਲ ਜਾਵੇ।
ਇਸ ਤਰ੍ਹਾਂ ਹੋਰ ਬਹੁਤ ਲੋਕ ਹੋਣਗੇ ਜੋ ਤੁਹਾਡੇ ਨਾਲ ਮੈਥੋਂ ਕਿਤੇ ਵੱਧ ਪ੍ਰੇਮ ਵੀ ਕਰਦੇ ਹੋਣਗੇ।
ਇਸ ਤਰ੍ਹਾਂ ਹੋਰ ਬਹੁਤ ਲੋਕ ਹੋਣਗੇ ਜੋ ਤੁਹਾਡੇ ਨਾਲ ਮੈਥੋਂ ਕਿਤੇ ਵੱਧ ਪ੍ਰੇਮ ਵੀ ਕਰਦੇ ਹੋਣਗੇ।
ਤੁਸੀਂ ਸਭ ਕੁਝ ਕਰਨ ਕਰਾਵਣ ਵਾਲੇ ਹੋ ਅਤੇ ਸਭ ਦਾ ਆਸਰਾ ਹੋ ਤੁਸੀਂ।
ਤੁਸੀਂ ਸਭ ਕੁਝ ਕਰਨ ਕਰਾਵਣ ਵਾਲੇ ਹੋ ਅਤੇ ਸਭ ਦਾ ਆਸਰਾ ਹੋ।
ਇਸ ਤਰ੍ਹਾਂ ਤੁਸੀਂ ਸਾਰੀ ਸ੍ਰਿਸ਼ਟੀ ਦੇ ਸਿਰਜਣਹਾਰ ਹੋ।
ਇਸ ਤਰ੍ਹਾਂ ਤੁਸੀਂ ਸਾਰੀ ਸ੍ਰਿਸ਼ਟੀ ਦੇ ਸਿਰਜਣਹਾਰ ਹੋ।
ਤੁਸੀਂ ਆਪ ਹੀ ਪਰਮੇਸ਼ਰ ਹੋ ਅਤੇ ਆਪ ਪਾਰਬ੍ਰਹਮ ਹੋ ਤੁਸੀਂ।
ਤੁਸੀਂ ਆਪ ਹੀ ਪਰਮੇਸ਼ਰ ਹੋ ਅਤੇ ਆਪ ਪਾਰਬ੍ਰਹਮ ਹੋ ਤੁਸੀਂ।
ਪੰਡਤ ਹਰਦਿਆਲ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਤੁਸੀਂ ਬਹੁਤ ਸ੍ਰੇਸ਼ਟ ਹੋ।
ਪੰਡਤ ਹਰਦਿਆਲ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਤੁਸੀਂ ਬਹੁਤ ਸ੍ਰੇਸ਼ਟ ਹੋ।
ਤੁਹਾਡਾ ਕੋਈ ਪਾਰਾਵਾਰ ਨਹੀਂ ਪਾ ਸਕਦਾ।
ਤੁਹਾਡਾ ਕੋਈ ਪਾਰਾਵਾਰ ਨਹੀਂ ਪਾ ਸਕਦਾ।
ਹੇ ਗੁਰੂ ਨਾਨਕ ਦੇਵ ਜੀ, ਤੁਸੀਂ ਸਤ, ਚੇਤਨ ਅਤੇ ਆਨੰਦ ਰੂਪ ਹੋ।
ਹੇ ਗੁਰੂ ਨਾਨਕ ਦੇਵ ਜੀ, ਤੁਸੀਂ ਸਤ, ਚੇਤਨ ਅਤੇ ਆਨੰਦ ਰੂਪ ਹੋ।
ਇਸ ਤਰ੍ਹਾਂ ਤੁਹਾਡੀ ਲੀਲਾ ਦੇਖ ਕੇ ਭਗਤ ਸੁਖ ਪਾਉਂਦੇ ਹਨ।
ਇਸ ਤਰ੍ਹਾਂ ਤੁਹਾਡੀ ਲੀਲਾ ਦੇਖ ਕੇ ਭਗਤ ਸੁਖ ਪਾਉਂਦੇ ਹਨ।
ਪੰਡਤ ਹਰਦਿਆਲ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਜਦੋਂ ਦਾ ਤੁਸੀਂ
ਪੰਡਤ ਹਰਦਿਆਲ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਜਦੋਂ ਦਾ ਤੁਸੀਂ
ਮੈਨੂੰ ਜੀਅ ਦਾ ਜਨੇਊ ਦਿੱਤਾ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਮੇਰਾ ਮਨ ਸਥਿਰ ਹੋ ਗਿਆ ਹੈ।
ਮੈਨੂੰ ਜੀਅ ਦਾ ਜਨੇਊ ਦਿੱਤਾ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਮੇਰਾ ਮਨ ਸਥਿਰ ਹੋ ਗਿਆ ਹੈ।
ਇਸ ਤਰ੍ਹਾਂ ਮੇਰੀਆਂ ਸਾਰੀਆਂ ਲਾਲਸਾਵਾਂ ਅਤੇ ਇੱਛਾਵਾਂ ਪੂਰੀਆਂ ਹੋ ਗਈਆਂ ਹਨ।
ਇਸ ਤਰ੍ਹਾਂ ਮੇਰੀਆਂ ਸਾਰੀਆਂ ਲਾਲਸਾਵਾਂ ਅਤੇ ਇੱਛਾਵਾਂ ਪੂਰੀਆਂ ਹੋ ਗਈਆਂ ਹਨ।
ਮੈਂ ਤੁਹਾਡੀ ਸੁੰਦਰ ਲੀਲਾ ਭਾਵ ਕੌਤਕ ਦੇਖ ਲਏ ਹਨ।
ਮੈਂ ਤੁਹਾਡੀ ਸੁੰਦਰ ਲੀਲਾ ਭਾਵ ਕੌਤਕ ਦੇਖ ਲਏ ਹਨ।
ਪਰ ਹੁਣ ਮੇਰਾ ਸਰੀਰ ਬਜ਼ੁਰਗ ਹੋ ਗਿਆ ਹੈ ਅਤੇ ਮੇਰੀ ਉਮਰ ਵੀ ਵੱਡੀ ਹੋ ਗਈ ਹੈ।
ਪਰ ਹੁਣ ਮੇਰਾ ਸਰੀਰ ਬਜ਼ੁਰਗ ਹੋ ਗਿਆ ਹੈ ਅਤੇ ਮੇਰੀ ਉਮਰ ਵੀ ਵੱਡੀ ਹੋ ਗਈ ਹੈ।
ਪੰਡਤ ਹਰਦਿਆਲ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਹੁਣ ਤੁਸੀਂ ਮੈਨੂੰ ਮੁਕਤ ਕਰ ਦੇਵੋ।
ਪੰਡਤ ਹਰਦਿਆਲ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਹੁਣ ਤੁਸੀਂ ਮੈਨੂੰ ਮੁਕਤ ਕਰ ਦੇਵੋ।
ਪੰਡਤ ਹਰਦਿਆਲ ਦੀਆਂ ਸਾਰੀਆਂ ਗੱਲਾਂ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਦੇ ਖ਼ਜ਼ਾਨੇ ਮੁਸਕਰਾ ਪਏ ਅਤੇ ਫੇਰ ਉਹਨਾਂ ਨੇ ਕਿਹਾ ਕਿ ਪੰਡਤ ਜੀ, ਤੁਸੀਂ ਧੰਨ ਹੋ ਅਤੇ ਤੁਹਾਡੀ ਬੁੱਧੀ ਧੰਨ ਹੈ।
ਪੰਡਤ ਹਰਦਿਆਲ ਦੀਆਂ ਸਾਰੀਆਂ ਗੱਲਾਂ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਦੇ ਖਜ਼ਾਨੇ ਮੁਸਕਰਾ ਪਏ ਅਤੇ ਫੇਰ ਉਹਨਾਂ ਨੇ ਕਿਹਾ ਕਿ ਪੰਡਤ ਜੀ, ਤੁਸੀਂ ਧੰਨ ਹੋ ਅਤੇ ਤੁਹਾਡੀ ਬੁੱਧੀ ਧੰਨ ਹੈ।
ਤੂੰ ਆਪਣੀ ਹਉਮੈ ਮੁਕਾ ਦਿੱਤੀ ਹੈ।
ਤੂੰ ਆਪਣੀ ਹਉਮੈ ਮੁਕਾ ਦਿੱਤੀ ਹੈ।
ਗੁਰੂ ਜੀ ਨੇ ਪੰਡਤ ਹਰਦਿਆਲ ਨੂੰ ਕਿਹਾ ਕਿ ਹੇ ਪੰਡਤ ਜੀ, ਹੁਣ ਤੇਰੀ ਉਮਰ ਬਹੁਤ ਥੋੜ੍ਹੀ ਰਹਿ ਗਈ ਹੈ।
ਗੁਰੂ ਜੀ ਨੇ ਪੰਡਤ ਹਰਦਿਆਲ ਨੂੰ ਕਿਹਾ ਕਿ ਹੇ ਪੰਡਤ ਜੀ, ਹੁਣ ਤੇਰੀ ਉਮਰ ਬਹੁਤ ਥੋੜ੍ਹੀ ਰਹਿ ਗਈ ਹੈ।
ਇਸ ਤੋਂ ਬਾਅਦ ਜਦੋਂ ਤੇਰੀ ਉਮਰ ਪੂਰੀ ਹੋ ਗਈ ਤਾਂ ਤੈਨੂੰ ਮੁਕਤੀ ਪ੍ਰਾਪਤ ਹੋਵੇਗੀ।
ਇਸ ਤੋਂ ਬਾਅਦ ਜਦੋਂ ਤੇਰੀ ਉਮਰ ਪੂਰੀ ਹੋ ਗਈ ਤਾਂ ਤੈਨੂੰ ਮੁਕਤੀ ਪ੍ਰਾਪਤ ਹੋਵੇਗੀ।
ਗੁਰੂ ਜੀ ਨੇ ਕਿਹਾ ਕਿ ਮੌਤ ਬਹੁਤ ਦੁਖਦਾਈ ਹੁੰਦੀ ਹੈ, ਪਰ ਤੇਰੀ ਮੌਤ ਇਸ ਤਰ੍ਹਾਂ ਦੀ ਹੋਵੇਗੀ ਜਿਵੇਂ ਇੱਕ ਮਾਲਾ ਹਾਥੀ ਦੇ ਗਲ ਵਿੱਚ ਪਾਈ ਜਾਵੇ।
ਗੁਰੂ ਜੀ ਨੇ ਕਿਹਾ ਕਿ ਮੌਤ ਬਹੁਤ ਦੁਖਦਾਈ ਹੁੰਦੀ ਹੈ, ਪਰ ਤੇਰੀ ਮੌਤ ਇਸ ਤਰ੍ਹਾਂ ਦੀ ਹੋਵੇਗੀ ਜਿਵੇਂ ਇੱਕ ਮਾਲਾ ਹਾਥੀ ਦੇ ਗਲ ਵਿੱਚ ਪਾਈ
ਅਤੇ ਫੇਰ ਮਾਲਾ ਕੱਢੀ ਜਾਵੇ ਗਲ ਵਿੱਚੋਂ।
ਅਤੇ ਫੇਰ ਮਾਲਾ ਕੱਢੀ ਜਾਵੇ ਗਲ ਵਿੱਚੋਂ।
ਜਿਸ ਤਰ੍ਹਾਂ ਮਾਲਾ ਕੱਢਣ ਅਤੇ ਪਾਉਣ ਵੇਲੇ ਕੋਈ ਦੁੱਖ ਨਹੀਂ ਹੁੰਦਾ, ਇਸੇ ਤਰ੍ਹਾਂ ਤੂੰ ਆਪਣੇ ਸਰੀਰ ਨੂੰ ਛੱਡ ਜਾਵੇਂਗਾ।
ਜਿਸ ਤਰ੍ਹਾਂ ਮਾਲਾ ਕੱਢਣ ਅਤੇ ਪਾਉਣ ਵੇਲੇ ਕੋਈ ਦੁੱਖ ਨਹੀਂ ਹੁੰਦਾ, ਇਸੇ ਤਰ੍ਹਾਂ ਤੂੰ ਆਪਣੇ ਸਰੀਰ ਨੂੰ ਛੱਡ ਜਾਵੇਂਗਾ।
ਇਸ ਤਰ੍ਹਾਂ ਜਿੱਥੇ ਪਰਮਾਤਮਾ ਦਾ ਵਾਸ ਹੈ, ਉੱਥੇ ਹੀ ਤੇਰਾ ਵਾਸਾ ਹੋ ਜਾਵੇਗਾ।
ਇਸ ਤਰ੍ਹਾਂ ਜਿੱਥੇ ਪਰਮਾਤਮਾ ਦਾ ਵਾਸ ਹੈ, ਉੱਥੇ ਹੀ ਤੇਰਾ ਵਾਸਾ ਹੋ ਜਾਵੇਗਾ।
ਇਹ ਵਚਨ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਸਾਰਾ ਧਨ ਦਿੱਤਾ ਪੰਡਤ ਹਰਦਿਆਲ ਨੂੰ।
ਇਹ ਵਚਨ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਸਾਰਾ ਧਨ ਦਿੱਤਾ ਪੰਡਤ ਹਰਦਿਆਲ ਨੂੰ।
ਸਭ ਤੋਂ ਵੱਡਾ ਖਜ਼ਾਨਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਦ੍ਰਿਸ਼ਟੀ ਪਾ ਦਿੱਤੀ ਸੀ ਪੰਡਤ ਹਰਦਿਆਲ ਉੱਪਰ।
ਸਭ ਤੋਂ ਵੱਡਾ ਖਜ਼ਾਨਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਦ੍ਰਿਸ਼ਟੀ ਪਾ ਦਿੱਤੀ ਸੀ ਪੰਡਤ ਹਰਦਿਆਲ ਉੱਪਰ।
ਇਸ ਤਰ੍ਹਾਂ ਪੰਡਤ ਹਰਦਿਆਲ ਨਿਹਾਲ ਹੋ ਗਿਆ ਸੀ।
ਇਸ ਤਰ੍ਹਾਂ ਪੰਡਤ ਹਰਦਿਆਲ ਨਿਹਾਲ ਹੋ ਗਿਆ ਸੀ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਡਤ ਹਰਦਿਆਲ ਉੱਪਰ ਆਪਣੀ ਦ੍ਰਿਸ਼ਟੀ ਪਾਈ ਤਾਂ ਉਸ ਨੂੰ ਆਤਮਿਕ ਸਰੂਪ ਦਾ ਗਿਆਨ ਹੋ ਗਿਆ ਅਤੇ ਇਸ ਤਰ੍ਹਾਂ ਉਹ ਉਸੇ ਵੇਲੇ ਬ੍ਰਹਮ ਗਿਆਨ ਵਿੱਚ ਲੀਨ ਹੋ ਗਿਆ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਡਤ ਹਰਦਿਆਲ ਉੱਪਰ ਆਪਣੀ ਦ੍ਰਿਸ਼ਟੀ ਪਾਈ ਤਾਂ ਉਸ ਨੂੰ ਆਤਮਿਕ ਸਰੂਪ ਦਾ ਗਿਆਨ ਹੋ ਗਿਆ ਅਤੇ ਇਸ ਤਰ੍ਹਾਂ ਉਹ ਉਸੇ ਵੇਲੇ ਬ੍ਰਹਮ ਗਿਆਨ ਵਿੱਚ ਲੀਨ ਹੋ ਗਿਆ।
ਉਹ ਸਰੀਰਕ ਅਵਸਥਾ ਤੋਂ ਉੱਪਰ ਉੱਠ ਗਿਆ।
ਉਹ ਸਰੀਰਕ ਅਵਸਥਾ ਤੋਂ ਉੱਪਰ ਉੱਠ ਗਿਆ।
ਇਸ ਤੋਂ ਬਾਅਦ ਬਹੁਤ ਸੁੱਖ ਪ੍ਰਾਪਤ ਕਰਕੇ ਪੰਡਤ ਹਰਦਿਆਲ ਆਪਣੇ ਘਰ ਵਾਪਸ ਚਲਾ ਗਿਆ।
ਇਸ ਤੋਂ ਬਾਅਦ ਬਹੁਤ ਸੁੱਖ ਪ੍ਰਾਪਤ ਕਰਕੇ ਪੰਡਤ ਹਰਦਿਆਲ ਆਪਣੇ ਘਰ ਵਾਪਸ ਚਲਾ ਗਿਆ।
ਹੁਣ ਉਸ ਦਾ ਭਰੋਸਾ ਅਡੋਲ ਹੋ ਰਿਹਾ ਸੀ, ਜੋ ਕਦੇ ਡੋਲ ਨਹੀਂ ਸਕਦਾ ਸੀ।
ਹੁਣ ਉਸ ਦਾ ਭਰੋਸਾ ਅਡੋਲ ਹੋ ਰਿਹਾ ਸੀ, ਜੋ ਕਦੇ ਡੋਲ ਨਹੀਂ ਸਕਦਾ ਸੀ।
ਫਿਰ ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਗੋਪਾਲ ਪਾਂਧਾ, ਵੈਦ ਹਰੀਦਾਸ ਅਤੇ ਮੌਲਾਨਾ ਨੂਰਦੀਨ ਮਿਲੇ।
ਫਿਰ ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਗੋਪਾਲ ਪਾਂਧਾ, ਵੈਦ ਹਰੀਦਾਸ ਅਤੇ ਮੌਲਾਨਾ ਨੂਰਦੀਨ ਮਿਲੇ।
ਇਹ ਤਿੰਨੇ ਗੁਰੂ ਜੀ ਨੂੰ ਮਿਲੇ ਆ ਕੇ ਜਿੱਥੇ ਉਹ ਬੈਠੇ ਸਨ।
ਇਹ ਤਿੰਨੇ ਗੁਰੂ ਜੀ ਨੂੰ ਮਿਲੇ ਆ ਕੇ ਜਿੱਥੇ ਉਹ ਬੈਠੇ ਸਨ।
ਉਹਨਾਂ ਦੇ ਮਨ ਵਿੱਚ ਵੀ ਬਹੁਤ ਖੁਸ਼ੀ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਦੀ।
ਉਹਨਾਂ ਦੇ ਮਨ ਵਿੱਚ ਵੀ ਬਹੁਤ ਖੁਸ਼ੀ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਦੀ।
ਉਹਨਾਂ ਨੂੰ ਸਤ ਸੰਗਤ ਦਾ ਰੰਗ ਚੜ੍ਹਿਆ ਹੋਇਆ ਸੀ ਅਤੇ ਉਹਨਾਂ ਦਾ ਮਨ ਜੁੜਿਆ ਹੋਇਆ ਸੀ ਉਦੋਂ ਦਾ, ਜਦੋਂ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਸੀ।
ਉਹਨਾਂ ਨੂੰ ਸਤ-ਸੰਗਤ ਦਾ ਰੰਗ ਚੜ੍ਹਿਆ ਹੋਇਆ ਸੀ ਅਤੇ ਉਹਨਾਂ ਦਾ ਮਨ ਜੁੜਿਆ ਹੋਇਆ ਸੀ ਉਦੋਂ ਦਾ, ਜਦੋਂ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਸੀ।
ਜਦੋਂ ਉਹਨਾਂ ਨੇ ਆ ਕੇ ਬਾਬਾ ਮਹਿਤਾ ਕਾਲੂ ਜੀ ਦੇ ਸੁਪੁੱਤਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ ਤਾਂ ਉਹਨਾਂ ਨੇ ਭੱਜ ਕੇ ਗੁਰੂ ਜੀ ਦੇ ਚਰਨ ਪਕੜ ਲਏ ਅਤੇ ਮੱਥਾ ਟੇਕਿਆ।
ਜਦੋਂ ਉਹਨਾਂ ਨੇ ਆ ਕੇ ਬਾਬਾ ਮਹਿਤਾ ਕਾਲੂ ਜੀ ਦੇ ਸੁਪੁੱਤਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ ਤਾਂ ਉਹਨਾਂ ਨੇ ਭੱਜ ਕੇ ਗੁਰੂ ਜੀ ਦੇ ਚਰਨ ਪਕੜ ਲਏ ਅਤੇ ਮੱਥਾ ਟੇਕਿਆ।
ਇਸ ਤਰ੍ਹਾਂ ਉਹ ਗੁਰੂ ਜੀ ਦਾ ਸਰੂਪ ਦੇਖ ਕੇ, ਜੋ ਉਪਮਾ ਤੋਂ ਰਹਿਤ ਹੈ, ਕਿਉਂਕਿ ਗੁਰੂ ਜੀ ਸਾਡੀ ਸੋਚਣ ਸ਼ਕਤੀ ਤੋਂ ਪਰੇ ਹਨ।
ਇਸ ਤਰ੍ਹਾਂ ਉਹ ਗੁਰੂ ਜੀ ਦਾ ਸਰੂਪ ਦੇਖ ਕੇ, ਜੋ ਉਪਮਾ ਤੋਂ ਰਹਿਤ ਹੈ, ਕਿਉਂਕਿ ਗੁਰੂ ਜੀ ਸਾਡੀ ਸੋਚਣ ਸ਼ਕਤੀ ਤੋਂ ਪਰੇ ਹਨ।
ਇਸ ਤਰ੍ਹਾਂ ਉਹ ਗੁਰੂ ਜੀ ਦੇ ਦਰਸ਼ਨ ਕਰਕੇ ਅਸ਼-ਅਸ਼ ਕਰ ਉੱਠੇ।
ਇਸ ਤਰ੍ਹਾਂ ਉਹ ਗੁਰੂ ਜੀ ਦੇ ਦਰਸ਼ਨ ਕਰਕੇ ਅਸ਼-ਅਸ਼ ਕਰ ਉੱਠੇ।
ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਅਸੀਂ ਮੂੰਹੋਂ ਕੀ ਬੋਲੀਏ।
ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਅਸੀਂ ਮੂੰਹੋਂ ਕੀ ਬੋਲੀਏ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨਾਂ ਦਾ ਬਹੁਤ ਸਤਿਕਾਰ ਕੀਤਾ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨਾਂ ਦਾ ਬਹੁਤ ਸਤਿਕਾਰ ਕੀਤਾ।
ਗੁਰੂ ਜੀ ਨੇ ਉਹਨਾਂ ਤੋਂ ਸੁੱਖ-ਸਾਂਦ ਪੁੱਛੀ।
ਗੁਰੂ ਜੀ ਨੇ ਉਹਨਾਂ ਤੋਂ ਸੁੱਖ-ਸਾਂਦ ਪੁੱਛੀ।
ਫਿਰ ਤਿੰਨੇ ਹੀ ਧੀਰਜ ਧਰ ਕੇ ਬੋਲੇ ਅਤੇ ਉਹਨਾਂ ਨੇ
ਫਿਰ ਤਿੰਨੇ ਹੀ ਧੀਰਜ ਧਰ ਕੇ ਬੋਲੇ ਅਤੇ ਉਹਨਾਂ ਨੇ
ਪਦਿਆਂ ਵਿੱਚ ਗੁਰੂ ਜੀ ਦੀ ਵਡਿਆਈ ਕੀਤੀ।
ਪਦਿਆਂ ਵਿੱਚ ਗੁਰੂ ਜੀ ਦੀ ਵਡਿਆਈ ਕੀਤੀ।
ਇਹ ਜੋ ਕਲਯੁੱਗ ਦਾ ਸਮਾਂ ਹੈ, ਇਹ ਅਗਨੀ ਦੇ ਸਮਾਨ ਹੈ, ਜੋ ਬਹੁਤ ਭਿਆਨਕ ਹੈ।
ਇਹ ਜੋ ਕਲਯੁੱਗ ਦਾ ਸਮਾਂ ਹੈ, ਇਹ ਅਗਨੀ ਦੇ ਸਮਾਨ ਹੈ, ਜੋ ਬਹੁਤ ਭਿਆਨਕ ਹੈ।
ਕੋਈ ਬਲਵਾਨ ਹੀ ਅਜਿਹੇ ਸੜਦੇ-ਬਲਦੇ ਸੰਸਾਰ ਤੋਂ ਤਾਰ ਸਕਦਾ ਹੈ।
ਕੋਈ ਬਲਵਾਨ ਹੀ ਅਜਿਹੇ ਸੜਦੇ-ਬਲਦੇ ਸੰਸਾਰ ਤੋਂ ਤਾਰ ਸਕਦਾ ਹੈ।
ਇਸ ਤਰ੍ਹਾਂ ਲੋਕ ਕਲਯੁੱਗ ਵਿੱਚ ਸੜ ਰਹੇ ਹਨ ਅਤੇ ਦੁਖੀ ਹੋ ਰਹੇ ਹਨ।
ਇਸ ਤਰ੍ਹਾਂ ਲੋਕ ਕਲਯੁੱਗ ਵਿੱਚ ਸੜ ਰਹੇ ਹਨ ਅਤੇ ਦੁਖੀ ਹੋ ਰਹੇ
ਇਸ ਕਲਯੁਗ ਦੀ ਅਗਨੀ ਤੋਂ ਕੋਈ ਬਚਣ ਦਾ ਤਰੀਕਾ ਨਹੀਂ ਹੈ। ਇਸ ਤਰ੍ਹਾਂ ਪਰਮਾਤਮਾ ਨਾਲ ਜੋੜਨ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਪੁਲ ਤਿਆਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਹੇ ਗੁਰੂ ਜੀ, ਤੁਸੀਂ ਅਵਤਾਰ ਧਾਰਨ ਕੀਤਾ ਹੈ ਦੁਨੀਆ ਨੂੰ ਤਾਰਨ ਵਾਸਤੇ। ਗੋਪਾਲ ਪਾਂਧਾ, ਮੌਲਾਨਾ ਨੂਰਦੀਨ ਅਤੇ ਵੈਦ ਹਰੀਦਾਸ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਤੁਹਾਨੂੰ ਪਤਾ ਹੈ ਸਾਡੇ ਤੋਂ ਭਗਤੀ ਨਹੀਂ ਹੋਣੀ, ਇਸ ਕਰਕੇ ਤੁਸੀਂ ਸਾਡੇ ਲਈ ਪੁਲ ਤਿਆਰ ਕੀਤਾ ਹੈ। ਇਸ ਤਰ੍ਹਾਂ ਸ਼ੁਭ ਕਰਮਾਂ ਤੋਂ ਬਿਨਾਂ ਅਸੀਂ ਪਿੰਗਲੇ ਹਾਂ, ਜਿਸ ਕਰਕੇ ਸਾਡੇ ਤੋਂ ਤੁਰਿਆ ਵੀ ਨਹੀਂ ਜਾਂਦਾ ਹੈ। ਸਾਡੇ ਕੋਲ ਚੰਗੀ ਮੱਤ ਵੀ ਨਹੀਂ ਹੈ ਅਤੇ ਸਾਡੇ ਕੋਲ ਮਨ ਨੂੰ ਰੋਕਣ ਅਤੇ ਇੰਦਰੀਆਂ ਨੂੰ ਰੋਕਣ ਦੀ ਸਮਰੱਥਾ ਵੀ ਨਹੀਂ ਹੈ। ਇਸ ਤਰ੍ਹਾਂ ਸਭ ਸ਼ੁਭ ਕਰਮਾਂ ਰੂਪੀ ਪੈਰ ਵੀ ਸਾਡੇ ਕੋਲ ਨਹੀਂ ਹਨ। ਇਸ ਤਰ੍ਹਾਂ ਤੁਸੀਂ ਜੋ ਨਾਮ ਰੂਪੀ ਪੁਲ ਬਣਾਉਣਾ ਹੈ, ਉਸ 'ਤੇ ਚੜ੍ਹ ਕੇ ਅਸੀਂ ਪਾਰ ਹੋ ਜਾਵਾਂਗੇ। ਮਨ ਦੀ ਸੋਚਣੀ ਸਮਝਣੀ ਇੱਕ ਥਾਂ 'ਤੇ ਟਿਕ ਜਾਂਦੀ ਹੈ, ਜੋ ਸਾਡੀ ਹਉਮੈ ਭਾਵ ਹੰਕਾਰ ਹੈ। ਇਸ ਸੰਸਾਰ ਨੂੰ ਪ੍ਰਕਾਸ਼ਮਾਨ ਤਾਂ ਤੁਸੀਂ ਹੀ ਕੀਤਾ ਹੈ ਅਤੇ ਤੁਸੀਂ ਸੰਪੂਰਨ ਹੋ, ਪਰ ਤੁਸੀਂ ਆਪਣੇ ਆਪ ਨੂੰ ਸੰਕੋਚ ਕੇ ਭਾਵ ਲੁਕੋ ਕੇ ਰੱਖਿਆ ਹੋਇਆ ਹੈ। ਇਸ ਤਰ੍ਹਾਂ ਸਾਡੇ ਵਰਗੇ ਛੋਟੀ ਮੱਤ ਵਾਲੇ ਤੁਹਾਨੂੰ ਕਿਵੇਂ ਸਮਝ ਸਕਦੇ ਹਨ? ਇਸ ਤਰ੍ਹਾਂ ਦੇ ਬਚਨ ਕਰਕੇ ਗੋਪਾਲ ਪਾਂਧਾ, ਵੈਦ ਹਰੀਦਾਸ ਅਤੇ ਮੌਲਾਨਾ ਨੂਰਦੀਨ ਗੁਰੂ ਜੀ ਦੇ ਅੰਮ੍ਰਿਤ ਰੂਪੀ ਦਰਸ਼ਨ ਕਰਦੇ ਹਨ ਅਤੇ ਰਸ ਅੱਖਾਂ ਰਾਹੀਂ ਪੀਂਦੇ ਹਨ। ਇਸ ਤਰ੍ਹਾਂ ਉਹ ਬਹੁਤ ਪ੍ਰੇਮ ਕਰਕੇ ਗੁਰੂ ਜੀ ਨਾਲ ਘਰ ਵਾਪਸ ਚਲੇ ਗਏ। ਇਸ ਤਰ੍ਹਾਂ ਉਹਨਾਂ ਤਿੰਨਾਂ ਨੇ ਭਗਤੀ ਵਿੱਚ ਸੁੱਖ ਪਾਇਆ ਅਤੇ ਉਹਨਾਂ ਦਾ ਮਨ ਜੁੜ ਗਿਆ ਪਰਮੇਸ਼ਰ ਵਿੱਚ। ਫਿਰ ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਪਨ ਦੇ ਦੋਸਤ ਆਏ, ਜੋ ਉਹਨਾਂ ਨਾਲ ਖੇਡਦੇ ਹੁੰਦੇ ਸੀ। ਇਸ ਤਰ੍ਹਾਂ ਉਹ ਸਾਰੇ ਹੀ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀਆਂ। ਉਹ ਸਾਰੇ ਹੀ ਦੋਸਤ ਗੁਰੂ ਜੀ ਨਾਲ ਬਹੁਤ ਜ਼ਿਆਦਾ ਪ੍ਰੇਮ ਕਰਦੇ ਸਨ। ਉਹ ਗੁਰੂ ਜੀ ਨੂੰ ਇੱਕ ਟੱਕ ਨਿਹਾਰ ਰਹੇ ਸੀ ਅਤੇ ਇਸ ਤਰ੍ਹਾਂ ਉਹ ਗੁਰੂ ਜੀ ਕੋਲ ਬੈਠ ਕੇ ਆਪਣਾ ਸਮਾਂ ਗੁਜ਼ਾਰਦੇ ਸੀ। ਇਸ ਤਰ੍ਹਾਂ ਤਲਵੰਡੀ ਵਿੱਚ ਰੋਜ਼ ਨਵੀਂ ਤੋਂ ਨਵੀਂ ਖੁਸ਼ੀ ਵਾਪਰ ਰਹੀ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਕਰਕੇ। ਸੰਸਾਰ ਦੇ ਮਾਲਕ ਗੁਰੂ ਜੀ ਇਸ ਤਰ੍ਹਾਂ ਦੇ ਕੌਤਕ ਵਰਤਾ ਰਹੇ ਸੀ। ਤਲਵੰਡੀ ਵਿੱਚ ਸਾਰੇ ਸੁੱਖਾਂ ਦੇ ਦਿਨ ਬਤੀਤ ਕਰ ਰਹੇ ਸੀ। ਸੋ ਇੱਥੇ ਹੀ 23ਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ। ਹੁਣ ਅਗਲੇ ਹਫ਼ਤੇ ਅਗਲੇ ਅਧਿਆਏ ਦੀ ਕਥਾ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।